ਤਾਂ ਉਹਨਾਂ ਨੇ ਬੂਹੇ ਨੂੰ ਸੱਚੇ ਪਾਤਸ਼ਾਹ ਨੇ ਜ਼ੋਰ ਲਾ ਕੇ ਰੱਖਿਆ ਅਤੇ ਸੋਫਾ ਖਿੱਚਣ ਦੀ ਵੀ ਹਿੰਮਤ ਉਹਨਾਂ ਨੇ ਹੀ ਮੈਨੂੰ ਦਿੱਤੀ। ਮੈਂ ਜ਼ੋਰ ਜ਼ੋਰ ਦੀ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ, ਆਪਣੇ ਬੱਚਿਆਂ ਨੂੰ ਬੁਲਾਇਆ, ਪਾਪਾ ਨੂੰ ਫੋਨ ਕਰੋ, ਪਾਪਾ ਨੂੰ ਫੋਨ ਕਰੋ। ਅਤੇ ਪਰ ਉਹ ਦਰਵਾਜ਼ਾ ਧੱਕਣ ਧੱਕੀ ਜਾਂਦੇ ਸੀ। ਮੇਰੇ ਕੋਲ ਖੁੱਲ੍ਹ ਵੀ ਉਹਨਾਂ ਕੋਲ ਖੁੱਲ੍ਹ ਵੀ ਗਿਆ ਸੀ ਦਰਵਾਜ਼ਾ ਤਿੰਨ ਵਾਰੀ। ਉਹਨਾਂ ਦੇ ਮੂੰਹ 'ਤੇ ਕੱਪੜਾ ਨਹੀਂ ਸੀ ਬੰਨ੍ਹਿਆ, ਤਿੰਨੇ ਜਾਣੇ ਖੜ੍ਹੇ ਸੀ, ਗੱਲਾਂ ਕਰਦੇ ਸੀ। ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਸਾਡੇ ਘਰ ਆਣ ਕੇ ਵਾਰਦਾਤ ਕਰਨੀ ਹੈ। ਜਦੋਂ ਰੱਬ ਨਾਲ ਖਲੋਤਾ ਹੋਵੇ, ਫਿਰ ਕੋਈ ਦੁਨੀਆ ਦਾ ਐਸੀ ਚੀਜ਼ ਨਹੀਂ ਹੈਗੀ ਜਿਹੜੀ ਸਾਨੂੰ ਹਰਾ ਦੂਗੀ। ਉਹ ਫੋਨ 'ਚ ਗੱਲਾਂ ਕਰਦੀ ਕਰਦੀ ਮੇਰਾ ਫੋਨ ਡਿੱਗ ਪਿਆ ਸੀ, ਉਹ ਸਵਿਚ ਆਫ ਨਹੀਂ ਸੀ ਹੋਇਆ, ਫੋਨ ਚੱਲਣ ਦਿਆ ਸੀ। ਮੇਰੀਆਂ ਚੀਕਾਂ ਦੇ ਨਾਲ ਹੀ ਮੇਰੇ ਨਨਾਣ ਨੇ ਮੇਰੇ ਹਸਬੈਂਡ ਨੂੰ ਫੋਨ ਕੀਤਾ ਵੀ ਘਰ ਜਾਓ, ਬੜੀਆਂ ਚੀਕਾਂ ਦੀ ਆਵਾਜ਼ ਆਉਂਦੀ ਆ। ਵੀ ਅਗਰ ਜੇ ਥੋੜ੍ਹਾ ਦਰਵਾਜ਼ਾ ਖੁੱਲ੍ਹ ਗਿਆ ਸੀ ਤਿੰਨ ਵਾਰੀ, ਅਗਰ ਚੌਥੀ ਵਾਰ ਟਾਈਲਾਂ ਵਾ, ਪੈਰ ਮੇਰਾ ਹੀ ਫਿਸਲ ਜਾਂਦਾ, ਕੁਛ ਵੀ ਹੋ ਸਕਦਾ ਸੀ।
ਬੂਹਾ ਨਾ ਖੋ ਕਿ ਇੱਕ ਬੰਦੇ ਤਿੰਨ ਬੰਦੇ ਜ਼ੋਰ ਲਾਉਂਦੇ ਹੋ ਅੰਨੇ ਨਸ਼ੇ ਦੇ ਵਿੱਚ। ਤੁਸੀਂ ਉਹ ਦੂਸਰਾ ਵੇਖੋ ਹਾਲਾਤ ਕੀ ਬਣ ਗਏ ਆ ਕਿ ਘਰਾਂ 'ਚ ਵਿੱਚ ਪੈਣਾ ਸ਼ੁਰੂ ਹੋ ਗਿਆ ਕੰਮ। ਹਾਲਾਤ ਸਾਡੇ ਇਹੋ ਜਿਹੇ ਬਣ ਗਏ ਕਿ ਜੇ ਕੋਈ ਕੋਠੀ ਕੋਈ ਬਾਹਰ ਥੋੜ੍ਹੀ ਜਿਹੀ ਪਿੱਛੇ ਵੇਖੋ ਕਿੰਨੀਆਂ ਕੋਠੀਆਂ ਤੇ ਥੋੜ੍ਹੀ ਜਿਹੀ ਸਾਈਡ ਤੇ ਕੋਈ ਇੰਨੀ ਗੱਲ ਤੇ ਨਹੀਂ ਗਈ ਤੇ ਚਿੱਟਾ ਦਿਨ ਉਹ ਚੜ੍ਹਿਆ ਹੋਵੇ ਸਾਢੇ ਤਿੰਨ ਵਜੇ ਤੇ ਬੰਦੇ ਘਰ ਪੈ ਜਾਣ। ਹੁਣ ਇਹਨਾਂ ਦਾ ਵੇਖੋ ਐਡਾ ਬਹਾਦਰੀ ਦਾ ਕੰਮ ਕੀਤਾ, ਸਾਡੀ ਸਰਕਾਰ ਨੂੰ ਨਹੀਂ ਚਾਹੀਦਾ ਸੀ ਕਿ ਇਹੋ ਜਿਹੀ ਜਿਹੜੀ ਭੈਣ ਨਾਲ ਕੰਮ ਕਰਕੇ ਮਿਸਾਲ ਕਾਇਮ ਕੀਤੀ। ਅਸੀਂ ਕੋਈ ਗਲਤ ਵੀਡੀਓ ਹੈ ਉਹ ਫਟਾਫਟ ਸ਼ੇਅਰ ਕਰਦੇ ਹਾਂ, ਕੋਈ ਨਹੀਂ ਆਉਂਦਾ ਕਿਸੇ ਵੱਲ, ਚੰਗੀ ਵੀਡੀਓ ਵੱਲ ਕੇ ਕੋਈ ਨਹੀਂ ਆਏਗਾ। ਅਸੀਂ ਇਕੱਲੇ ਘਰ ਬੈਠੇ ਹੋਈਏ, ਤਿੰਨ ਬੰਦੇ ਕੰਧ ਟੱਪ ਜਾਣ, ਤੁਸੀਂ ਹਾਲ ਵੇਖੋ ਸਾਡਾ ਕੀ ਹੋ ਜਾਂਦਾ। ਬੜੀ ਹੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਨਸ਼ਾ ਸਾਡੇ Punjab 'ਚ ਇਸ ਹੱਦ ਤੱਕ, ਅਸੀਂ ਹਜੇ ਵੀ ਅੱਖਾਂ ਮੀਟੀ ਜਾਂਦੇ ਹਾਂ, ਹਜੇ ਕਹੀ ਜਾਂਦੇ ਨਹੀਂ ਨਹੀਂ ਠੀਕ ਆ ਮਾਹੌਲ ਠੀਕ ਆ, ਐਸੀ ਗੱਲ ਨਹੀਂ, ਟੀਵੀਆਂ 'ਤੇ ਚੱਲਦਾ ਹੈ, ਖਬਰਾਂ ਹੀ ਚੱਲਦੀਆਂ, ਇਹ ਖਬਰਾਂ ਨਹੀਂ ਚੱਲਦੀਆਂ। ਸਰਕਾਰੀ ਬੰਦਾ, ਕੋਈ ਅਫਸਰ, ਕੋਈ ਮੁਲਾਜ਼ਮ, ਕੋਈ ਮੰਤਰੀ ਕੋਈ ਘਰ ਆਵੇ, ਕੋਈ ਇਹਨਾਂ ਦਾ ਸਨਮਾਨ ਕਰੇ, ਕੋਈ ਇਹਨਾਂ ਨੂੰ ਆ ਕੇ ਹੱਲਾਸ਼ੇਰੀ ਦੇਵੇ ਕਿ ਆਪਣੇ ਨੰਬਰ ਦੇ ਕੇ ਜਾਵੇ ਕਿ ਸਾਨੂੰ ਲੋੜ ਪਵੇ, ਕੌਣ ਆਊਗਾ?
ਕਰੀਏ ਬੰਟੀ ਵੀਰ ਜੀ, ਕੀ ਲੱਗਦਾ ਸੀ ਭੈਣ ਨੂੰ ਸਨਮਾਨਿਤ ਕਰਨਾ ਬਣਦਾ ਸੀ, ਚਾਹੇ ਪੁਲਿਸ ਕਮਿਸ਼ਨਰ ਵੱਲੋਂ Amrisar ਦੀ ਡੀਸੀ ਸਾਹਿਬ ਜਿਹੜੇ ਜਿਹੜੇ ਕਿ ਮੈਡਮ ਨੇ ਡੀਸੀ, ਉਹ ਵੀ ਇੱਕ ਔਰਤ ਨੇ, ਜਦੋਂ ਇੱਕ ਔਰਤ ਇੱਕ ਔਰਤ ਨੂੰ ਸਨਮਾਨਿਤ ਕਰਦੀ ਹੈ, ਕਿਉਂਕਿ ਬੜਾ ਡਟ ਕੇ ਮੁਕਾਬਲਾ ਕੀਤਾ, ਕੋਈ ਬੰਦਾ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਲੱਗਦਾ ਨਹੀਂ ਸੀ ਵੀ ਹਲਕੇ ਦੀ ਐਮਐਲਏ ਜਿਹੜੀ ਆ ਡਾਕਟਰ ਜੀਵਨ ਜੋਤ, ਉਹ ਵੀ ਇੱਕ ਸਨਮਾਨਿਤ ਮਹਿਲਾ ਨੇ।
ਗਰੇਵਾਲ ਸਾਹਿਬ, ਹਾਂ ਮਹਿਲਾ ਹੈ ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਘਰ ਦੀਆਂ, ਜਿਹੜੇ ਕਿ ਕੱਲ ਸੋਸ਼ਲ ਮੀਡੀਆ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਤਿੰਨ ਲੁਟੇਰੇ ਘਰ ਵਿੱਚ ਆਉਂਦੇ ਨੇ ਅਤੇ ਲੁੱਟਣ ਦੀ ਨੀਅਤ ਨਾਲ ਜਿਹੜਾ ਕਿ ਅੰਦਰ ਕੋਸ਼ਿਸ਼ ਕਰਦੇ ਨੇ, ਅੰਦਰ ਅੰਟ- ਅੰਦਰ ਹੋ ਜਾਂਦੇ ਨੇ ਅਤੇ ਮਹਿਲਾ ਵੱਲੋਂ ਬਹਾਦਰੀ ਦੇ ਨਾਲ ਜਿਹੜਾ ਕਿ ਉਹਨਾਂ ਦਾ ਮੁਕਾਬਲਾ ਕੀਤਾ ਜਾਂਦਾ। ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ। ਇਹ ਘਰ ਤੁਸੀਂ ਦੇਖ ਸਕਦੇ ਹੋ, ਇਸੇ ਦੀਵਾਰ ਰਾਹੀਂ ਜਿਹੜੇ ਕਿ ਲੁਟੇਰੇ ਤਿੰਨ ਆਉਂਦੇ ਨੇ ਤੇ ਅੰਦਰ ਐਂਟਰ ਹੋ ਜਾਂਦੇ ਨੇ। ਇਹ ਇਲਾਕਾ Verka ਦਾ ਅਤੇ ਸਟਾਰ ਐਵਨਿਊ ਜਿਹੜਾ ਕਿ ਇਲਾਕਾ ਤੁਸੀਂ ਦੇਖ ਸਕਦੇ ਹੋ, ਸਟਾਰ ਐਵਨਿਊ ਦੇ ਜਿਹੜੇ ਰਹਿਣ ਵਾਲੇ ਸੀ ਭੈਣ ਜੀ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਸ ਜਗ੍ਹਾ ਤੇ ਗੱਦੇ ਪਏ ਹੋਏ ਸੀ ਬੈੱਡ ਵਾਲੇ ਅਤੇ ਇਹ ਜਿਹੜਾ ਦਰਵਾਜ਼ਾ ਜਾਲੀ ਵਾਲਾ ਇਹ ਖੁੱਲ੍ਹਾ ਹੋਇਆ ਸੀ ਅਤੇ ਉਹਨਾਂ ਵੱਲੋਂ ਜਦੋਂ ਕਿ ਅੰਦਰ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਤੋਂ ਬਾਅਦ ਭੈਣ ਨੇ ਬੋਰਾ ਮੁਕਾਬਲਾ ਕਰਕੇ ਤਿੰਨਾਂ ਲੁਟੇਰਿਆਂ ਨੂੰ ਜਿਹੜਾ ਕਿ ਵਾਪਸ ਮੋੜਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਦਰਵਾਜ਼ਾ ਸੀ, ਜਿਸ ਦਰਵਾਜ਼ੇ ਨੂੰ ਇਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਲੁਟੇਰਿਆਂ ਵੱਲੋਂ, ਪਰ ਭੈਣ ਨੇ ਪੂਰਾ ਮੁਕਾਬਲਾ ਕੀਤਾ ਅਤੇ ਉਹ ਲੁਟੇਰਿਆਂ ਨੂੰ ਮੂੰਹ ਦੀ ਖਾਣੀ ਪਈ ਤੇ ਵਾਪਸ ਮੋੜਿਆ। ਤੇ ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ, ਬੜੀ ਬਹਾਦਰੀ ਦੇ ਨਾਲ ਜਿਹੜਾ ਕਿ ਭੈਣ ਨੇ ਮੁਕਾਬਲਾ ਕੀਤਾ। ਭੈਣੇ, ਵਧਾਈ ਦੇ ਪਾਤਰ ਹੋ, ਬੜਾ ਬਹਾਦਰੀ ਨਾਲ ਮੁਕਾਬਲਾ ਕੀਤਾ, ਲੁਟੇਰਿਆਂ ਨੂੰ ਵਾਪਸ ਜਾਣਾ ਪਿਆ। ਘਟਨਾ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਵਜੇ ਦਾ ਵਕਤ ਸੀ ਉਹ?
ਸਾਢੇ ਤਿੰਨ ਵਜੇ ਦਾ ਟਾਈਮ ਸੀ ਦੁਪਹਿਰੇ ਅਤੇ ਮੈਂ ਕੋਠੇ ਤੋਂ ਕੱਪੜੇ ਲਾਹ ਕੇ ਥੱਲੇ ਆਉਂਦੀ ਸੀ ਅਤੇ ਆਣ ਕੇ ਮੈਂ ਆਣ ਕੇ ਚੇਅਰ 'ਤੇ ਬੈਠੀ ਸੀ। ਮੈਂ ਦੇਖਿਆ ਦਰਵਾਜ਼ੇ ਖਿੜਕੀ ਥਾਣੀ ਦੇਖਿਆ ਵੀ ਤਿੰਨ ਜਾਣਿਆਂ ਨੇ ਅੰਦਰ ਛਲਾਂਗ ਮਾਰਤੀ ਆ। ਜਿੰਨਾ ਤੱਕ ਮੈਂ ਇੱਥੇ ਪਹੁੰਚਣਾ, ਉਹ ਜਾਲੀ ਵਾਲੇ ਦਰਵਾਜ਼ੇ ਤੱਕ ਪਹੁੰਚ ਚੁੱਕੇ ਸੀ। ਉਹਨਾਂ ਨੇ ਜਾਲੀ ਵਾਲੇ ਦਰਵਾਜ਼ੇ ਦੀ ਚਿਟਕਣੀ ਤੋੜਤੀ ਅਤੇ ਆਹ ਦਰਵਾਜ਼ਾ ਖੁੱਲ੍ਹਾ ਸੀ ਅਤੇ ਮੈਂ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਤਿੰਨਾਂ ਨੇ ਉੱਤੇ ਹੱਥ ਰੱਖਤੇ ਸੀ। ਹੱਥ ਰੱਖਤੇ ਅਤੇ ਤਿੰਨਾਂ ਨੇ ਤਿੰਨ ਵਾਰੀ ਖੋਲ੍ਹ ਵੀ ਦਿੱਤਾ ਸੀ ਇਹ ਦਰਵਾਜ਼ਾ। ਮੈਂ ਬੜੀ ਮੁਸ਼ਕਿਲ ਚਿਟਕਣੀ ਲਗਾਈ। ਬਾਬਾ ਦੀਪ ਸਿੰਘ ਜੀ ਨੇ, ਸੱਚੇ ਪਾਤਸ਼ਾਹ ਨੇ ਬੂਹੇ ਨੂੰ ਹੱਥ ਰੱਖਿਆ, ਜਿਹੜਾ ਲੱਕੜ ਦੇ ਦਰਵਾਜ਼ੇ ਨੂੰ ਵੀ ਪੱਥਰ ਦਾ ਬਣਾ ਤਾ ਉਹਨਾਂ ਨੇ।
ਬਿਲਕੁਲ ਬਿਲਕੁਲ, ਅਸੀਂ ਦੇਖਿਆ ਭੈਣੇ ਇੰਨੀ ਹਿੰਮਤ ਕੋ ਆਈ ਕਿੱਥੋਂ? ਅਸੀਂ ਦੇਖਿਆ ਇੰਨੀ ਹਿੰਮਤ ਦੇ ਨਾਲ ਮੁਕਾਬਲਾ ਕੀਤਾ, ਤਿੰਨ ਤਿੰਨ ਕਹਿ ਲਓ ਸਕਦੇ ਲੁਟੇਰੇ ਜਿਹੜੇ ਕਿ ਨਸ਼ਾ ਵੀ ਕਰਕੇ ਆਏ ਹੋਣਗੇ, ਪੂਰਾ ਜੋਸ਼ ਸੀ ਉਹਨਾਂ ਨਾਲ ਉਹਨਾਂ ਵਿੱਚ, ਪਰ ਭੈਣੇ ਤੇਰੇ ਵਿੱਚ ਵੀ ਬੜੀ ਹਿੰਮਤ ਦਿਖਾਈ। ਅਸੀਂ ਦੇਖਿਆ ਤੂੰ ਪੂਰਾ ਡਟ ਕੇ ਮੁਕਾਬਲਾ ਕੀਤਾ, ਉਹ ਤਿੰਨਾਂ ਨੂੰ ਜਿਹੜਾ ਕਿ ਇਕੱਲੇ ਨੇ ਮੁਕਾਬਲਾ ਤੁਸੀਂ ਕਰ ਦਿੱਤਾ, ਉਹ ਤਿੰਨਾਂ ਨੂੰ ਵਾਪਸ ਜਾਣਾ ਪਿਆ। ਅਸੀਂ ਦੇਖਿਆ ਵੀ ਇੱਕ ਹੱਥ ਨਾਲ ਤੁਸੀਂ ਦਰਵਾਜ਼ਾ ਲਿਆ ਸੀ, ਦੂਜੇ ਹੱਥ ਨਾਲ ਤੁਸੀਂ ਜਿਹੜਾ ਸੋਫਾ ਖਿੱਚਿਆ, ਇਹ ਵੀ ਬੜੀ ਹਿੰਮਤ ਸੀ। ਇੰਨੀ ਹਿੰਮਤ ਆਈ ਕਿੱਥੋਂ ਭੈਣ ਜੀ ਤੁਹਾਡੇ ਕੋਲ?
ਇਹ ਵਾਹਿਗੁਰੂ ਆਪ ਖਲੋਤੇ ਹੀ ਆਣ ਕੇ। ਉਹਨਾਂ ਨੇ ਮੈਨੂੰ ਇਹ ਦੁਨੀਆ ਨੂੰ ਮੇਰੀ ਹਿੰਮਤ ਦੇਖੀ, ਪਰ ਸਾਰਿਆਂ ਨੂੰ ਇਹ ਨਹੀਂ ਦਿਖਿਆ ਸੱਚੇ ਪਾਤਸ਼ਾਹ ਆਪ ਖਲੋਤੇ ਮੇਰੇ ਨਾਲ। ਸਾਰੇ ਸਾਕਸ਼ਾਤ ਸਾਰੀ ਦੁਨੀਆ ਨੂੰ ਪ੍ਰਤਾਪ ਨਜ਼ਰ ਆ ਗਿਆ ਵੀ ਵਾਹਿਗੁਰੂ ਆਪ ਖਲੋਤੇ ਆ। ਸੱਚੇ ਪਾਤਸ਼ਾਹ ਨੇ ਮੇਰੇ 'ਤੇ ਹੱਥ ਰੱਖਿਆ, ਮੈਨੂੰ ਕਿਹਾ, ਮੇਰੀ ਧੀਏ, ਹਾਰਨਾ ਨਹੀਂ, ਡਰਨਾ ਨਹੀਂ ਆ। ਤੇ ਉਹਨਾਂ ਨੇ ਬੂਹੇ ਨੂੰ ਸੱਚੇ ਪਾਤਸ਼ਾਹ ਨੇ ਜ਼ੋਰ ਲਾ ਕੇ ਰੱਖਿਆ ਅਤੇ ਸੋਫਾ ਖਿੱਚਣ ਦੀ ਵੀ ਹਿੰਮਤ ਉਹਨਾਂ ਨੇ ਹੀ ਮੈਨੂੰ ਦਿੱਤੀ। ਇੱਥੇ ਕਿਸੇ ਵੇਲੇ ਮੈਂ ਇਹ ਆ, ਮੇਰੇ ਮਨ 'ਚ ਇਹ ਨਹੀਂ ਆਇਆ ਵੀ ਮੈਂ ਡਰ ਕੇ ਅੰਦਰ ਭੱਜਾਂ। ਮੈਨੂੰ ਇਹ ਹੀ ਮੈਂ ਆਪਣੇ ਬੱਚਿਆਂ ਨੂੰ ਬਚਾਉਣਾ ਵਾ ਅਤੇ ਦਰਵਾਜ਼ਾ ਬੰਦ ਕਰਨਾ। ਮੈਂ ਜ਼ੋਰ ਜ਼ੋਰ ਦੀ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ, ਆਪਣੇ ਬੱਚਿਆਂ ਨੂੰ ਬੁਲਾਇਆ, ਪਾਪਾ ਨੂੰ ਫੋਨ ਕਰੋ, ਪਾਪਾ ਨੂੰ ਫੋਨ ਕਰੋ।
ਤੇ ਪਰ ਉਹ ਦਰਵਾਜ਼ਾ ਧੱਕਣ ਧੱਕੀ ਜਾਂਦੇ ਸੀ, ਮੇਰੇ ਕੋਲ ਖੁੱਲ੍ਹ ਵੀ ਉਹਨਾਂ ਕੋਲ ਖੁੱਲ੍ਹ ਵੀ ਗਿਆ ਸੀ ਦਰਵਾਜ਼ਾ ਤਿੰਨ ਵਾਰੀ, ਪਰ ਵਾਹਿਗੁਰੂ ਨੇ ਖੁੱਲ੍ਹਣ ਨਹੀਂ ਦਿੱਤਾ। ਮੇਰੀ ਬੜੀ ਲਾਜ ਰੱਖੀ ਸੱਚੇ ਪਾਤਸ਼ਾਹ ਨੇ ਉਸ ਦਿਨ।
ਤੇ ਮੈਨੂੰ ਇਸ ਭੈਣ, ਉਸ ਵਿੱਚ ਪਰਿਵਾਰ ਵਿੱਚ ਉਸ ਵਕਤ ਕੌਣ ਕੌਣ ਸੀ? ਤੇ ਮੈਨੂੰ ਇਹ ਦੱਸ, ਇਹ ਜਿਹੜੀ ਵਾਰਦਾਤ ਹੋਈ ਆ, ਇਹ ਪਹਿਲੀ ਵਾਰੀ ਇਸ ਇਲਾਕੇ 'ਚ ਹੋਈ ਆ ਕਿ ਅੱਗੇ ਵੀ ਇਸ ਤਰ੍ਹਾਂ ਦੀ ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ?
ਪਹਿਲੀ ਵਾਰ ਸਾਡੇ ਨਾਲ ਐਵੇਂ ਹੋਇਆ ਵਾ। ਮੈਂ ਅਤੇ ਮੇਰੇ ਦੋਵੇਂ ਬੱਚੇ ਸੀ, ਮੇਰੇ ਦੋਵੇਂ ਬੱਚੇ ਸਕੂਲੋਂ ਘਰ ਆਏ ਸੀ ਢਾਈ ਵਜੇ, ਢਾਈ ਵਜੇ ਆਏ ਸੀ ਘਰ ਅਤੇ ਉਹ ਅੰਦਰ ਲੰਮੇ ਪੈ ਗਏ ਸੀ। ਮੇਰਾ ਬੇਟਾ ਬੇਟੀ ਹੈ, ਮੇਰੇ ਹਸਬੈਂਡ ਦੁਕਾਨ 'ਤੇ ਹੀ, ਆਪਣੀ ਸ਼ੋਪ 'ਤੇ ਹੀ, ਅਤੇ ਅਸੀਂ ਤਿੰਨੇ ਘਰ ਇਕੱਲੇ ਹਾਂ ਅਤੇ ਉੱਧਰ ਉਹ ਤਿੰਨ ਜਾਣੇ ਅਤੇ ਅਸੀਂ ਇੱਧਰ ਤਿੰਨ ਜਾਣੇ ਸੀ। ਮੈਂ ਆਪਣੇ ਬੱਚਿਆਂ ਨੂੰ ਕਿਹਾ, ਤੁਸੀਂ ਕਮਰੇ 'ਚੋਂ ਬਾਹਰ ਨਹੀਂ ਆਉਣਾ, ਤੁਸੀਂ ਅੰਦਰ ਰਹੋ, ਅੰਦਰ ਬਾ ਪਾਪਾ ਨੂੰ ਫੋਨ ਕਰੋ, ਪਾਪਾ ਨੂੰ ਫੋਨ ਕਰੋ। ਪਰ ਮੇਰੇ ਬੱਚੇ ਬੜੇ ਸਹਿਮ ਗਏ ਸੀ, ਉਹਨਾਂ ਨੂੰ ਵੀ ਨਹੀਂ ਸਮਝ ਲੱਗਣ ਦੀ ਸੀ ਆਪਾਂ ਕੀ ਕਰਨਾ।
ਬਿਲਕੁਲ।
ਫਿਰ ਵੀ ਮੈਂ ਸੋਫਾ ਲਗਾ ਕੇ ਅਤੇ ਮੈਂ ਫੋਨ ਵੱਲ ਭੱਜਣ ਦੀ ਕੋਸ਼ਿਸ਼ ਕੀਤੀ, ਫੋਨ ਕੀਤਾ ਆਪਣੇ ਹਸਬੈਂਡ ਨੂੰ ਵੀ ਜਲਦੀ ਘਰ ਆ ਜਾਓ ਤੁਸੀਂ।
ਤੇ ਮੈਨੂੰ ਇਸ ਭੈਣੇ, ਜਿਹੜੇ ਬੰਦੇ ਆਏ ਸੀ ਉਹਨਾਂ ਦਾ ਕੋਈ ਹੁਲੀਆ ਕਿਸ ਤਰ੍ਹਾਂ ਦਾ ਸੀ ਤੇ ਕੋਈ ਕਿੰਨੀ ਕੁ ਉਮਰ ਦੇ ਹੋਣਗੇ ਜਿਹੜੇ ਆਏ ਸੀ? ਪੰਜਾਬੀ ਸੀ ਕਿ ਜਾਂ ਦੂਸਰੇ ਬੰਦੇ ਸੀ ਉਹ?
ਭਾਅ ਜੀ, ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਮਤਲਬ ਕਿ ਨਾ ਬਹੁਤੇ ਹੈਗੇ ਬਜ਼ੁਰਗ ਹੀ, ਮਤਲਬ ਕਿ ਹੈਗੇ ਠੀਕ ਸੀ। ਮਤਲਬ ਕਿ ਅਬ ਮੈਂ ਕੋਠੇ 'ਤੇ ਗਈ ਸੀ ਨਾ, ਉਹਨਾਂ ਨੂੰ ਮੈਂ ਵੇਖਿਆ ਸੀ ਖਲੋਤੇ ਹੋਏ ਸੀ ਪ ਪਲਾਟ ਵਿੱਚ। ਉਹ ਮੇਰੇ ਘਰ ਵੱਲ ਵੇਖ ਕੇ ਹੀ ਗੱਲਾਂ ਕਰਨ ਦੇ ਸੀ। ਮੈਂ ਕੋਠੇ ਤੋਂ ਕੱਪੜੇ ਲਾਹੁੰਦੇ, ਮੈਂ ਇਗਨੋਰ ਕਰਕੇ ਥੱਲੇ ਆ ਗਈ ਵੀ ਜਿਵੇਂ ਆਮ ਬੰਦੇ ਹੁੰਦੇ ਤੁਰੇ ਫਿਰਦੇ ਉਹ ਹੋਣਗੇ। ਪਰ
ਤੇ ਭੈਣੇ, ਜਦੋਂ ਤੁਸੀਂ ਪਲਾਟ 'ਚ ਦੇਖਿਆ ਉਹਨਾਂ ਨੂੰ ਗੱਲਾਂ ਬਾਤ ਕਰਦੇ ਆ, ਤੇ ਉਸ ਵਕਤ ਉਹਨਾਂ ਨੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਸੀ ਕਿ ਜਾਂ ਨੰਗਾ ਸੀ ਮੂੰਹ ਤੇ ਕੱਪੜਾ?
ਉਹਨਾਂ ਦੇ ਮੂੰਹ 'ਤੇ ਕੱਪੜਾ ਨਹੀਂ ਸੀ ਬੰਨਿਆ, ਤਿੰਨੇ ਜਾਣੇ ਖੜ੍ਹੇ ਸੀ, ਗੱਲਾਂ ਕਰਦੇ ਸੀ। ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਸਾਡੇ ਘਰ ਆਣ ਕੇ ਵਾਰਦਾਤ ਕਰਨੀ ਆ।
ਤੇ ਭੈਣੇ, ਜਦੋਂ ਉਹਨਾਂ ਨੇ ਤੁਸੀਂ ਦੇਖਿਆ ਉਸ ਬੰਦਿਆਂ ਨੂੰ ਜਿਨ੍ਹਾਂ ਨੇ ਮੂੰਹ ਤੇ ਕੱਪੜਾ ਨਹੀਂ ਸੀ ਬੰਨਿਆ ਲੁਟੇਰਿਆਂ ਨੇ, ਉਸ ਤੁਸੀਂ ਹੁਲੀਆ ਪਛਾਣ ਸਕਦੇ ਹੋ ਕਿਸ ਤਰ੍ਹਾਂ ਦਾ ਹੁਲੀਆ ਸੀ? ਕਲੀਨ ਸ਼ੇਪ ਸੀ ਜਾਂ ਦਾੜ੍ਹੀ ਵਾਲੇ ਸੀ ਜਾਂ ਸਰਦਾਰ ਸੀ, ਕਿਸ ਤਰ੍ਹਾਂ ਦਾ ਉਹਨਾਂ ਦਾ ਹੁਲੀਆ ਸੀ ਉਹਨਾਂ ਦਾ?
ਦਾੜ੍ਹੀ ਵੀ ਹੈਗੀ ਸੀ ਉਹਨਾਂ 'ਤੇ। ਪਰ ਭਾਈ ਜਦੋਂ ਆਪਣੇ ਆਪ 'ਤੇ ਹੋਸ਼ ਨਹੀਂ ਰਹਿੰਦੀ ਇਹਨਾਂ ਚੀਜ਼ਾਂ ਵੇਖ ਕੇ, ਉਸ ਟਾਈਮ ਦਾ ਉਹ ਚੇਤਾ ਨਹੀਂ ਰਹਿੰਦਾ ਵੀ ਮੈਂ ਉਹਨਾਂ ਨੂੰ ਵੇਖ ਕੇ ਇਗਨੋਰ ਕਰ ਚੁੱਕੀ ਸੀ ਵੀ ਆਪਣੇ ਵੱਲੋਂ ਮੈਂ ਥੱਲੇ ਆ ਗਈ। ਇਹ ਆ ਭਾਅ ਜੀ, ਮੇਰੇ ਥੱਲੇ ਆਉਣ ਤੋਂ ਪਹਿਲੇ ਨਹੀਂ ਉਹ ਅੰਦਰ ਆਣ ਕੇ ਲੁੱਕ ਗਏ ਸੀ, ਫਿਰ ਸ਼ਾਇਦ ਮੈਂ ਨਹੀਂ ਸੀ ਮੁਕਾਬਲਾ ਕਰ ਸਕਦੀ ਸੀ। ਪਰ ਬਾਬਾ ਜੀ ਨੇ ਹਿੰਮਤ ਦਿੱਤੀ, ਬਾਬਾ ਜੀ ਨੇ ਮੈਨੂੰ ਸੋਚ ਦਿੱਤੀ ਵੀ ਆਪਾਂ ਮੁਕਾਬਲਾ ਕਰਨਾ, ਹਾਰਨਾ ਨਹੀਂ ਆ, ਆਪਣੇ ਘਰ ਨੂੰ ਬਚਾਉਣਾ ਵਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਭੈਣ ਨੇ ਇੱਕ ਸੁਨੇਹਾ ਦਿੱਤਾ ਤੇ ਡਟ ਕੇ ਮੁਕਾਬਲਾ ਵੀ ਕੀਤਾ ਵਾ। ਖਾਸ ਕਰਕੇ ਸਾਡੀਆਂ ਉਹਨਾਂ ਭੈਣਾਂ ਨੂੰ ਵੀ ਇਹ ਸੁਨੇਹਾ ਵਾ ਜਿਹੜੀਆਂ ਭੈਣਾਂ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਦੇ ਰਹਿੰਦੀਆਂ ਨੇ, ਕਿਉਂਕਿ ਬੰਦੇ ਹਮੇਸ਼ਾ ਕੰਮ ਕਾਰ ਤੇ ਜਾਂਦੇ ਨੇ ਤੇ ਭੈਣਾਂ ਹਮੇਸ਼ਾ ਘਰੇ ਰਹਿੰਦੀਆਂ ਨੇ। ਇਸ ਭੈਣ ਦੀ ਬਹਾਦਰੀ ਨੂੰ ਅੱਜ ਦੇਖਦੇ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵਾਲੇ ਜਿਹੜੇ ਕਿ ਬੰਟੀ ਵੀਰ ਜੀ ਆ, ਇਹਨਾਂ ਵੱਲੋਂ ਅੱਜ ਸਪੈਸ਼ਲ ਆ ਕੇ ਸਨਮਾਨਿਤ ਕੀਤਾ ਗਿਆ ਸਰੋਪਿਆ ਪਾ ਕੇ, ਕਿਉਂਕਿ ਭੈਣ ਨੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਵਾ। ਭੈਣ ਦੇ ਜਿਹੜੇ ਚਰਚੇ ਨੇ ਪੂਰੇ ਦੇਸ਼ ਵਿਦੇਸ਼ ਵਿੱਚ ਨੇ ਤੇ ਲੋਕ ਸਲਾਮਾਂ ਵੀ ਕਰਦੇ ਨੇ ਵੀ ਭੈਣ ਨੂੰ ਵੀ ਬੜੀ ਬਹਾਦਰੀ ਨਾਲ ਭੈਣ ਨੇ ਮੁਕਾਬਲਾ ਕੀਤਾ। ਅਕਸਰ Punjab ਦੀਆਂ ਔਰਤਾਂ ਨੂੰ, ਭੈਣਾਂ ਨੂੰ ਸ਼ੇਰਨੀ ਕਿਹਾ ਜਾਂਦਾ ਵਾ। ਅੱਜ ਭੈਣੇ ਸ਼ੇਰਨੀਆਂ ਵਾਂਗੂ ਤੂੰ ਵਾਕਈ ਹੀ ਉਹਨਾਂ ਨੂੰ ਗਿੱਦੜਾਂ ਭਜਾ ਕੇ ਦਿਖਾ ਦਿੱਤਾ। ਹਮੇਸ਼ਾ Punjab ਦੀ ਧੀਆਂ ਨੂੰ ਕਹਿੰਦੇ ਵੀ ਇਹ Punjab ਦੀ ਧੀਆਂ ਸ਼ੇਰਨੀਆਂ ਨੇ, ਅੱਜ ਤੁਸੀਂ ਕਰਕੇ ਵਿਖਾਤਾ, ਕੀ ਕਹਿਣਾ ਚਾਹੋਗੇ?
ਮੇਰੇ ਜਦੋਂ ਸੱਚੇ ਪਾਤਸ਼ਾਹ ਖੜ੍ਹੇ ਨੇ, ਸ਼ੇਰ ਤਾਂ ਆਪੇ ਬਣ ਜੀਦਾ ਫਿਰ। ਜਦੋਂ ਰੱਬ ਨਾਲ ਖਲੋਤਾ ਹੋਵੇ, ਫਿਰ ਕੋਈ ਦੁਨੀਆ ਦਾ ਐਸੀ ਚੀਜ਼ ਨਹੀਂ ਹੈਗੀ ਜਿਹੜੀ ਸਾਨੂੰ ਹਰਾ ਦੂਗੀ।
ਤੇ ਭੈਣੇ, ਜਦੋਂ ਤੁਹਾਡੇ ਪਤੀ ਨੂੰ ਲੱਗਾ ਪਤਾ ਵੀ ਇਸ ਤਰ੍ਹਾਂ ਅ, ਘਰੇ ਲੁਟੇਰੇ ਆਏ ਸੀ, ਉਹਨਾਂ ਤੇ ਕੀ ਬੀਤੀ ਤੇ ਘਰ 'ਚ ਹਾਲਾਤ ਕੀ ਦੇਖਿਆ ਜਦੋਂ ਉਹ- ਉਹਨਾਂ ਨੂੰ ਤੁਸੀਂ ਦੱਸਿਆ ਕਿ?
ਮੈਂ ਨਾ ਉਸ ਵਕਤ ਫੋਨ 'ਚ ਗੱਲਾਂ ਕਰਨ ਦੀ ਸੀ ਆਪਣੀ ਨਨਾਣ ਦੇ ਨਾਲ। ਉਹ ਫੋਨ 'ਚ ਗੱਲਾਂ ਕਰਦੀ ਕਰਦੀ ਮੇਰਾ ਫੋਨ ਡਿੱਗ ਪਿਆ ਸੀ, ਉਹ ਸਵਿਚ ਆਫ ਨਹੀਂ ਸੀ ਹੋਇਆ, ਫੋਨ ਚੱਲਣ ਦਿਆ ਸੀ। ਮੇਰੀਆਂ ਚੀਕਾਂ ਦੇ ਨਾਲ ਹੀ ਮੇਰੇ ਨਨਾਣ ਨੇ ਮੇਰੇ ਹਸਬੈਂਡ ਨੂੰ ਫੋਨ ਕੀਤਾ ਵੀ ਘਰ ਜਾਓ, ਬੜੀਆਂ ਚੀਕਾਂ ਦੀ ਆਵਾਜ਼ ਆਉਂਦੀ ਆ। ਉਹਨਾਂ ਨੇ ਆਪਣੀ ਸ਼ੋਪ 'ਤੇ ਜਿਵੇਂ ਸਾਰਾ ਸਮਾਨ ਪਿਆ ਸੀ, ਸਭ ਕੁਛ ਛੱਡ ਕੇ, ਗਾਹਕੀ ਜਿਵੇਂ ਜੋ ਬੈਠੇ ਸੀ, ਸਾਰਾ ਕੁਛ ਛੱਡ ਕੇ ਉੱਥੋਂ ਉਵੇਂ ਭੱਜੇ ਆਏ। ਅਤੇ ਜਦੋਂ ਉਹ ਡੇਅਰੀ ਤੱਕ ਪਹੁੰਚੇ ਸੀ, Verka ਡੇਅਰੀ ਤੱਕ, ਉਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਸਾਡੇ ਘਰ ਬੰਦੇ ਆ ਗਏ ਨੇ।
ਤੇ ਭੈਣੇ, ਅੱਜ ਤੱਕ ਸਨਮਾਨਿਤ ਕੀਤਾ ਗਿਆ ਵੀਰ ਵੱਲੋਂ ਸਰੋਪਿਆ ਪਾ ਕੇ, ਕਹਿੰਦੇ ਵੀ ਭੈਣ ਨੂੰ ਸਨਮਾਨਿਤ ਕਰਨਾ ਬੜੀ ਬਹਾਦਰੀ ਦਾ ਕੰਮ ਆ, ਜਿੱਥੇ ਆਪਣੀ ਜਾਨ ਬਚਾਈ ਉੱਥੇ ਦੋ ਬੱਚਿਆਂ ਦੀ ਜਾਨ ਵੀ ਬਚਾਈ ਆ। ਕਿਸ ਤਰ੍ਹਾਂ ਦੇਖਦੀ ਆ ਭੈਣੇ ਚੀਜ਼ ਨੂੰ?
ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਅੱਜ ਮੇਰੀ ਲਾਜ ਰੱਖੀ, ਹੋਰ ਕੀ ਚਾਹੀਦਾ। ਮਹਾਰਾਜ ਮੇਰੇ ਨਾਲ ਖਲੋਤੇ ਨੇ, ਮੈਨੂੰ ਵਿਸ਼ਵਾਸ ਵਾ, ਹੁਣ ਪੱਕਾ ਹੋ ਗਿਆ ਵੀ ਹੁਣ ਮੈਨੂੰ ਕੋਈ ਨਹੀਂ ਹਰਾ ਸਕਦਾ, ਮੇਰੇ ਵਾਹਿਗੁਰੂ ਮੇਰੇ ਨਾਲ ਹੀ ਆ, ਹਮੇਸ਼ਾ ਹੀ ਰਹਿਣਗੇ।
ਤੇ ਭੈਣੇ, ਖਾਸ ਕਰਕੇ ਉਹਨਾਂ ਭੈਣਾਂ ਨੂੰ ਕੀ ਸੁਨੇਹਾ ਦੇਣਾ ਚਾਹਾਂਗੇ ਜਿਹੜੀਆਂ ਭੈਣਾਂ ਹਮੇਸ਼ਾ ਘਰੇ ਰਹਿੰਦੀਆਂ ਨੇ ਤੇ ਖਾਸ ਕਰਕੇ ਜਦੋਂ ਕਿਤੇ ਬੂਹਾ ਖੜਕ- ਕੁੰਡੀ ਕੋਈ ਖੜਕਦੀ ਆ ਤੇ ਉਹ ਡਰ ਜਾਂਦੀਆਂ ਨੇ ਵੀ ਪਤਾ ਨਹੀਂ ਕੌਣ ਆ ਗਿਆ ਕੌਣ, ਤੇ ਉਹ ਡਰ ਕੇ ਜਿਹੜੀਆਂ ਅਸੀਂ ਦੇਖਿਆ ਅੰਦਰ ਛੁਪ ਜਾਂਦੀਆਂ ਕਿਸੇ ਤਰ੍ਹਾਂ ਦਾ, ਉਹਨਾਂ ਭੈਣਾਂ ਨੂੰ ਕੀ ਕਹਿਣਾ ਗਿਆ ਆਪਣੇ ਵੱਲੋਂ?
ਹਿੰਮਤ ਨਹੀਂ ਹਾਰਨੀ, ਅਗਰ ਉਹ ਮਾਰਦੇ ਤਾਂ ਤੁਸੀਂ ਵੀ ਅੱਗੋਂ ਹ- ਮਤਲਬ ਕਿ ਕਰੋ, ਜ਼ੋਰ ਲਾਓ, ਹਿੰਮਤ ਨਹੀਂ ਵਾਰਿਸ ਹਾਰਨੀ, ਡਰਨਾ ਨਹੀਂ ਆ। ਜੇ ਆਪਾਂ ਡਰ ਗਏ ਬੜਾ ਕੁਛ ਨੁਕਸਾਨ ਕਰ ਸਕਦੇ ਨੇ। ਨੁਕਸਾਨ ਤਾਂ ਵੱਖਰੀ ਗੱਲ ਆ, ਪਰਿਵਾਰ ਮਾਰ ਸਕਦੇ ਨੇ, ਪਰਿਵਾਰ ਮਰ ਗਿਆ ਤਾਂ ਕੁਛ ਨਹੀਂ ਰਹਿ ਜਾਣਾ ਪਿੱਛੇ।
ਅਸੀਂ ਦੇਖਿਆ ਭੈਣੇ ਇੰਨੀ ਹਿੰਮਤ, ਮੈਂ ਜਿਵੇਂ ਬਾਰ-ਬਾਰ ਕਹਿ ਰਿਹਾ ਤੇ ਇੰਨੀ ਹਿੰਮਤ ਉਸ ਪਰਮਾਤਮਾ ਨੇ ਭਰ ਦਿੱਤੀ। ਅਸੀਂ ਦੇਖਿਆ ਵੀ ਉਹ ਸੋਫਾ ਬਹੁਤ ਵੱਡਾ ਸੀ ਤੇ ਬੜਾ ਭਾਰਾ ਸੋਫਾ ਜਿਹੜਾ ਭੈਣੇ ਤੂੰ ਆਪਣੇ ਹੱਥ ਨਾਲ ਇੱਕ ਹੱਥ ਨਾਲ ਖਿੱਚ ਕੇ ਲੈ ਆਂਦਾ, ਕੀ ਲੱਗਦਾ ਸੀ ਅੱਗੇ ਪਿੱਛੇ ਕੋਈ ਸੋਫੇ ਨੂੰ ਹਿਲਾ ਕੇ ਦਿਖਾਇਆ ਸੀ ਕਦੀ?
ਕਦੀ ਵੀ ਨਹੀਂ, ਅਸੀਂ ਤਾਂ ਸਫਾਈ ਵੀ ਨਹੀਂ ਭਾਜੀ ਉੱਥੇ ਕੀਤੀ ਕਦੀ। ਉਹ ਤਾਂ ਵਾਹਿਗੁਰੂ ਨੇ ਆਣ ਕੇ, ਸੱਚੇ ਪਾਤਸ਼ਾਹ ਨੇ ਹਿੰਮਤ ਦਿੱਤੀ ਸੋਫਾ ਖਿੱਚਣ ਦੀ। ਉਸ ਟਾਈਮ 'ਤੇ ਇਹ ਸੋਚ ਵੀ ਨਹੀਂ ਆਉਂਦੀ ਵੀ ਆਪਾਂ ਸੋਫਾ ਵੀ ਖਿੱਚ ਕੇ ਲਾਉਣਾ ਅੱਗੇ। ਫਿਰ ਵੀ ਮਹਾਰਾਜ ਨੇ ਹਿੰਮਤ ਦਿੱਤੀ, ਸੋਚ ਦਿੱਤੀ ਵੀ ਮੈਂ ਸੋਫਾ ਖਿੱਚ ਲਾਂ, ਅੱਗੇ ਲਾ ਦਾਂ।
ਤੇ ਭੈਣੇ, ਜਦੋਂ ਉਹ ਸੀਨ ਚੇਤੇ ਕਰਦੀ ਆ, ਸੋਚਦੀ ਆ, ਫਿਰ ਮਨ ਤੇ ਕੀ ਬੀਤਦੀ ਆ? ਉਸ ਰਾਤ ਫਿਰ ਨੀਂਦ ਆਈ ਅਗਲੇ ਦਿਨ ਕਿ ਨਹੀਂ ਆਈ? ਕਿਉਂਕਿ ਉਹ ਬੜੇ ਹਾਲਾਤ ਉਸ ਤਰ੍ਹਾਂ ਦੇ ਸੀ ਵੀ ਇੱਕ ਸੁਭਾਅ ਦੇ ਟੈਨਸ਼ਨ ਭਰੇ ਸੀ, ਕਿਉਂਕਿ ਮਾਹੌਲ ਬੜਾ ਉਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਸੀ। ਫਿਰ ਰਾਤ ਨੀਂਦ ਕਿਸ ਤਰ੍ਹਾਂ ਆਈ? ਕਈ ਸੋਚ ਸੋਚਦੇ ਆ, ਫਿਰ ਮਨ ਤੇ ਕੀ ਬੀਤਦੀ?
ਭਾਈ ਉਸ ਰਾਤ ਕੀ ਨੀਂਦ ਆਉਣੀ ਸਾਨੂੰ, ਹਜੇ ਵੀ ਮੈਂ ਵਿਹਲੀ ਕਦੇ ਸੋਚਦੀ ਹੋਵਾਂ ਵੀ ਅਗਰ ਜੇ ਥੋੜ੍ਹਾ ਦਰਵਾਜ਼ਾ ਖੁੱਲ੍ਹ ਗਿਆ ਸੀ ਤਿੰਨ ਵਾਰੀ, ਅਗਰ ਚੌਥੀ ਵਾਰ ਟਾਈਲਾਂ ਵਾ, ਪੈਰ ਮੇਰਾ ਹੀ ਫਿਸਲ ਜਾਂਦਾ, ਕੁਛ ਵੀ ਹੋ ਸਕਦਾ ਸੀ। ਉਹ
ਬਿਲਕੁਲ ਭੈਣੇ, ਅਸੀਂ ਦੇਖਿਆ ਜਿਵੇਂ ਤੁਸੀਂ ਬਿਲਕੁਲ ਕਹਿ ਰਹੇ ਹੋ ਵੀ ਅ, ਪੈਰ ਤੁਹਾਡਾ ਤਿਲਕ ਸਕਦਾ ਸੀ, ਬਿਲਕੁਲ ਗੱਲ ਸੱਚ ਆ। ਅਸੀਂ ਦੇਖਿਆ ਜਦੋਂ ਇਸ ਤਰ੍ਹਾਂ ਉਹ ਬਾਹਰੋਂ ਤਿੰਨ ਬੰਦੇ ਜ਼ੋਰ ਲਾ ਰਹੇ ਸੀ, ਧੱਕ ਰਹੇ ਸੀ ਅੰਦਰ ਦਰਵਾਜ਼ੇ ਨੂੰ, ਤੇ ਤੂੰ ਭੈਣੇ ਚੱਪਲਾਂ ਪਾਈਆਂ ਸੀ, ਦੇਖਿਆ ਸੀ ਤੁਹਾਡੇ ਘਰ ਟਾਇਰ ਲੱਗੀ ਸੀ। ਅਸੀਂ ਵੀ ਉਹ ਵੀਡੀਓ ਵੇਖੀ, ਸਾਡੇ ਮਨ 'ਚ ਵੀ ਸਵਾਲ ਸੀ ਵੀ ਜੇ ਕਿਤੇ ਭੈਣ ਦਾ ਕਿਤੇ ਪੈਰ ਤਿਲਕ ਗਿਆ ਨਾ ਚੱਪਲ ਦੇ ਨਾਲ ਤੇ ਉਹ ਡਿੱਗ ਗਈ ਤੇ ਉਹਨਾਂ ਅੰਦਰ ਆ ਜਾਣਾ। ਪਰ ਭੈਣੇ ਫਿਰ ਵੀ ਮੈਂ ਸਮਝਦਾ ਵੀ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਤੁਹਾਡਾ ਤੇ ਤੁਹਾਡੇ ਪਰਿਵਾਰ ਦੀ ਰੱਖਿਆ ਕੀਤੀ ਆ। ਅਸੀਂ ਵੀਡੀਓ ਵੇਖੀ ਹੈ, ਸਾਡੇ ਮਨ 'ਚ ਬਹੁਤ ਸਵਾਲ ਸੀ ਇਹ ਚੀਜ਼ ਨੂੰ ਲੈ ਕੇ ਵੀ ਭੈਣ ਪੂਰਾ ਜ਼ੋਰ ਤੇ ਲਾ ਰਹੀ ਹੈ, ਪਰ ਜੇ ਚੱਪਲਾਂ ਤਿਲਕ ਗਈਆਂ ਨਾ ਤੇ ਭੈਣ ਡਿੱਗ ਸਕਦੀ ਹੈ। ਤੁਹਾਡੇ ਮਨ 'ਚ ਵਿਚਾਰ ਹੈਗਾ ਸੀ ਇਹ?
ਮੇਰੇ ਮਨ 'ਚ ਹੈਗਾ ਸੀ, ਪਰ ਮੈਨੂੰ ਇਹ ਸੀ ਵੀ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂ, ਬੂਹੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਾਂ।
ਮੈਂ ਆਪਣੇ ਬੱਚਿਆਂ ਨੂੰ ਕਹੀ ਜਾਂਦੀ, ਪਰ ਤੁਸੀਂ ਨਹੀਂ ਬਾਹਰ ਆਉਣਾ, ਅੰਦਰੋਂ ਦਰਵਾਜ਼ਾ ਬੰਦ ਕਰ ਲਓ, ਤੁਸੀਂ ਬਾਹਰ ਨਹੀਂ ਆਉਣਾ। ਪਰ ਮੇਰੇ ਬੱਚੇ ਰੋਈ ਜਾਂਦੇ, ਉਹਨਾਂ ਨੂੰ ਸੋ ਸੁੱਝ ਬੁੱਝ ਭੁੱਲ ਭੁੱਲ ਗਈ, ਛੋਟੇ ਅਜੇ ਉਹ, ਉਹਨਾਂ ਨੂੰ ਸਮਝ ਨਹੀਂ ਹੈਗੀ ਕੀ ਕਰਨ। ਉਹ ਕਹਿੰਦੇ ਸੀ, ਮੰਮਾ ਤੁਸੀਂ ਵੀ ਅੰਦਰ ਆ ਜਾਓ। ਮਾਨੇ ਬੱਚੇ ਤੁਸੀਂ ਅੰਦਰ ਰਹੋ, ਮੈਂ ਬਾਹਰ। ਸਾਡੇ ਬਾਬਾ ਜੀ, ਮੈਂ ਇੱਕੋ ਗੱਲ ਕਹੀ, ਮਾਂ ਸਾਡੇ ਬਾਬਾ ਜੀ ਸਾਡੇ ਨਾਲ ਹੈਗੇ ਆ, ਹਾਰਨਾ ਨਹੀਂ ਆ।
ਵਾਹ ਜੀ ਵਾਹ ਭੈਣੇ, ਬਹੁਤ ਬਹੁਤ ਧੰਨਵਾਦ ਤੇਰਾ ਤੇ ਸਾਡਾ ਵੀ ਸਲੂਟ ਹੈ ਤੈਨੂੰ ਭੈਣੇ, ਬਹੁਤ ਬਹਾਦਰੀ ਦਾ ਕੰਮ ਕੀਤਾ। ਭੈਣ ਨੇ ਆਪਣੇ ਬੱਚਿਆਂ ਨੂੰ ਕਿਹਾ ਵੀ ਬਾਬਾ ਜੀ ਸਾਡੇ ਨਾਲ ਨੇ, ਘਬਰਾਉਣਾ ਨਹੀਂ ਆ। ਬਿਲਕੁਲ, ਜਿਸ ਪਰਿਵਾਰ ਵਿੱਚ ਬਾਣੀ ਚੱਲਦੀ ਹੋਵੇ ਹਮੇਸ਼ਾ, ਉਸ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਨਾਂ ਚੱਲਦਾ ਹੋਵੇ, ਤੇ ਮੈਨੂੰ ਲੱਗਦਾ ਵੀ ਉਸ ਪਰਿਵਾਰ ਦਾ ਕਦੀ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਹ ਬਿਲਕੁਲ ਸੱਚਾਈ ਆ। ਭੈਣ ਨੇ ਕਿਹਾ ਵੀ ਬਾਬਾ ਦੀਪ ਸਿੰਘ ਨੇ ਮੈਨੂੰ ਤਾਕਤ ਦਿੱਤੀ, ਹਿੰਮਤ ਦਿੱਤੀ। ਤੇ ਤੁਸੀਂ ਦੇਖ ਸਕਦੇ ਹੋ, ਤਿੰਨ ਬੰਦੇ ਇੱਕ ਪਾਸੇ ਹੋਣ ਤੇ ਇੱਕ ਭੈਣ ਇੱਕ ਪਾਸੇ ਹੋਵੇ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਵੀ ਔਰਤ ਵਿੱਚ ਕਿੰਨੀ ਤਾਕਤ ਹੁੰਦੀ ਆ, ਨਾਰੀ ਸ਼ਕਤੀ ਕਿਹਾ ਜਾਂਦਾ ਔਰਤ ਨੂੰ। ਤੁਸੀਂ ਦੇਖਿਆ ਅੱਜ ਭੈਣ ਨੇ ਪੂਰੀ ਤਾਕਤ ਦਿਖਾਈ ਤੇ ਲੁਟੇਰਿਆਂ ਨੂੰ ਮੂੰਹ ਦੀ ਖਾਣੀ ਪਈ ਤੇ ਵਾਪਸ ਮੁੜਨਾ ਪਿਆ। ਤੇ ਸਾਡੀ ਵੀ ਉਹਨਾਂ ਭੈਣਾਂ ਨੂੰ ਖਾਸ ਕਰਕੇ ਅਪੀਲ ਆ, ਜਿਹੜੀਆਂ ਭੈਣਾਂ ਆਮ ਘਰਾਂ ਵਿੱਚ ਰਹਿੰਦੀਆਂ ਨੇ ਤੇ ਹਮੇਸ਼ਾ ਜਦੋਂ ਕਿਤੇ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਆ ਡਰ ਜਾਂਦੀਆਂ ਨੇ। ਭੈਣੇ ਡਰਨਾ ਨਹੀਂ, ਡਰਨਾ ਨਹੀਂ, ਮੁਕਾਬਲਾ ਕਰਨਾ ਵਾ, ਕਿਉਂਕਿ ਇਹਨਾਂ ਜਿਹੜੇ ਲੁਟੇਰੇ ਹੁੰਦੇ ਨੇ, ਇਹ ਜਿਹੜੇ ਨਸ਼ੇੜੀ ਹੁੰਦੇ ਨੇ, ਇਹਨਾਂ ਵਿੱਚ ਬਹੁਤੀ ਜਾਨ ਨਹੀਂ ਹੁੰਦੀ, ਇਹ ਅੱਗੇ ਮਰੇ ਹੋਏ ਹੁੰਦੇ ਨੇ। ਪਰ ਭੈਣੇ ਤੁਹਾਨੂੰ ਡਟ ਕੇ ਮੁਕਾਬਲਾ ਕਰਨਾ। ਅੱਜ ਦੇਖਿਆ ਭੈਣ ਨੇ ਮੁਕਾਬਲਾ ਕੀਤਾ ਤੇ ਅੱਜ ਭੈਣ ਨੂੰ ਸਨਮਾਨਿਤ ਕਰਨ ਵਾਸਤੇ ਵੀਰ ਆਏ ਨੇ ਸਪੈਸ਼ਲ ਖਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਤੋਂ ਅਨਿਲ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਨਿਲ ਵੀਰ ਜੀ, ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਵੀ ਭੈਣ ਨੂੰ ਸਨਮਾਨਿਤ ਕੀਤਾ ਜਾਵੇ, ਜਿਹੜੀ ਭੈਣ ਨੇ ਡਟ ਕੇ ਮੁਕਾਬਲਾ ਕੀਤਾ ਉਸ ਲੁਟੇਰਿਆਂ ਦਾ?
ਦੇਖੋ ਗਰੇਵਾਲ ਸਾਹਿਬ, ਕਿ ਅਸੀਂ ਸੁਣਦੇ ਹਾਂ, ਤੁਸੀਂ ਵੀ ਸੁਣਦੇ ਹੋਵੇ ਕਿਤਾਬਾਂ 'ਚ ਉੱਦਾਂ ਵੀ ਸੁਣਿਆ ਕਿ ਸਾਡੇ ਗੁਰੂਆਂ ਨੇ, ਪੀਰਾਂ ਨੇ ਜਿਨ੍ਹਾਂ ਇੱਕ ਜਨਾਨੀ ਨੂੰ ਭਗਵਤੀ ਸ਼ਕਤੀ ਕਿਹਾ।
ਬਿਲਕੁਲ
ਅਤੇ ਜਦੋਂ ਆਪਾਂ ਵੀਡੀਓ ਵੇਖੀ, ਮੈਂ ਤੁਹਾਨੂੰ ਕਿਹਾ ਕਿ ਵੀਰ ਆਪਾਂ ਚੱਲੀਏ ਉਹਨਾਂ ਦੇ ਘਰ, ਅਤੇ ਉਹ ਨਾ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ ਕਿ ਉਹ ਜਿਹੜਾ ਦੇਖਣ ਨੂੰ ਮਿਲਦਾ। ਆਪਾਂ ਕਈ ਵਾਰੀ ਗਾਣੇ ਸੁਣ ਲੈਂਦੇ ਹਾਂ ਨਾ, ਗਾਣਿਆਂ ਦੇ ਵਿੱਚ ਪਿੱਛੇ ਜਿਹੇ ਵਿਰੋਧ ਹੋਇਆ ਇੱਕ ਗਾਣੇ ਦਾ ਬੜਾ ਕਿ ਮਾਈ ਭਾਗੋ ਜੀ ਦੀ ਤਸਵੀਰ ਦਿਸਦੀ ਹੈ ਜੀ, ਪਰ ਉਹ ਗਾਣੇ ਵਾਲਿਆਂ ਨੂੰ ਤਾਂ ਕਦੀ ਨਹੀਂ ਦਿਸਦੀ। ਪਰ ਇਹ ਜਿਹੜੇ ਭੈਣ ਜੀ ਨੇ, ਇਹਨਾਂ ਨਾਲ ਜਿਹੜੀ ਹਿੰਮਤ ਵਿਖਾਈ ਆ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜੇ ਗੁਰੂਆਂ ਨੇ ਵਾਕਈ ਉਹਨਾਂ ਨੂੰ ਭਗਤ ਭਗਵਤੀ ਸ਼ਕਤੀ ਦਾ ਰੂਪ ਕਿਹਾ, ਅਤੇ ਉਹ ਵੀਡੀਓ 'ਚ ਆਪਾਂ ਵੇਖ ਸਕਦੇ ਹਾਂ। ਜਿੱਦਾਂ ਤੁਸੀਂ ਗੱਲ ਕੀਤੀ, ਤਿੰਨ ਨਸ਼ੇੜੀ ਬੰਦੇ, ਨਸ਼ੇ ਦਾ ਜ਼ੋਰ, ਉੱਤੋਂ ਤੰਦਰੁਸਤ ਬੰਦੇ ਸੀ ਉਹ ਤਿੰਨੋਂ, ਬੜੇ ਹੱਟੇ ਕੱਟੇ ਤਿੰਨ ਬੰਦੇ ਆ, ਇਕੱਲਾ ਬੰਦਾ ਨਹੀਂ ਉਹਨਾਂ ਦਾ ਮੁਕਾਬਲਾ ਕਰ ਸਕਦਾ ਇੱਕ ਬੰਦੇ ਦਾ ਹੀ।
ਬਿਲਕੁਲ, ਪੂਰਾ ਹਾਂ, ਹੱਟੇ ਕੱਟੇ, ਬਿਲਕੁਲ
ਅਤੇ ਇਹਨਾਂ ਨੇ ਜਿੱਦਾਂ ਗੱਲ ਕੀਤੀ ਕਿ ਵਾਹਿਗੁਰੂ ਜੀ ਵੱਲੋਂ ਕਿਰਪਾ ਹੋਈ ਹੈ, ਜਿੰਨਾ ਮੈਂ ਦੇਖਿਆ, ਤੁਸੀਂ ਵੀ ਦੇਖੋ, ਇਹਨਾਂ ਦੇ ਛੋਟੇ ਛੋਟੇ ਆਪਾਂ ਬੱਚੇ ਆ ਵੀਡੀਓ 'ਚ ਦੇਖੇ ਆ, ਨਿੱਕੇ ਨਿੱਕੇ ਬੱਚੇ ਆ, ਤਾਂ ਕਹਿ ਲਓ ਕਿ ਉਹਨਾਂ ਦੀ ਕੋਈ ਇਹਨਾਂ ਨੂੰ ਸ਼ਕਤੀ ਕੋਈ ਮਹਾਰਾਜ ਨੇ ਉਹਨਾਂ ਨੂੰ ਵੇਖ ਕੇ ਦਿੱਤੀ ਆ ਕਿ ਜਿਹੜਾ ਤਿੰਨਾਂ ਨੂੰ ਡੱਕਣਾ, ਫਿਰ ਬੂਹਾ ਨਾ ਖੋ ਇੱਕ ਬੰਦੇ ਤਿੰਨ ਬੰਦੇ ਜ਼ੋਰ ਲਾਉਂਦੇ ਉਹ ਅੰਨੇ ਨਸ਼ੇ ਦੇ ਵਿੱਚ। ਤੁਸੀਂ ਉਹ ਦੂਸਰਾ ਵੇਖੋ ਹਾਲਾਤ ਕੀ ਬਣ ਗਏ ਆ ਕਿ ਘਰਾਂ 'ਚ ਵਿੱਚ ਪੈਣਾ ਸ਼ੁਰੂ ਹੋ ਗਿਆ ਕੰਮ। ਹਾਲਾਤ ਸਾਡੇ ਇਹੋ ਜਿਹੇ ਬਣ ਗਏ ਕਿ ਜੇ ਕੋਈ ਕੋਠੀ ਕੋਈ ਬਾਹਰ ਥੋੜ੍ਹੀ ਜਿਹੀ ਪਿੱਛੇ ਵੇਖੋ ਕਿੰਨੀਆਂ ਕੋਠੀਆਂ, ਅਤੇ ਥੋੜ੍ਹੀ ਜਿਹੀ ਸਾਈਡ 'ਤੇ ਕੋਈ ਇੰਨੀ ਗੱਲ ਤਾਂ ਨਹੀਂ ਹੈਗੀ, ਅਤੇ ਚਿੱਟਾ ਦਿਨ ਚੜ੍ਹਿਆ ਹੋਵੇ ਸਾਢੇ ਤਿੰਨ ਵਜੇ ਅਤੇ ਬੰਦੇ ਘਰ ਪੈ ਜਾਣ। ਇਹਦਾ ਮਤਲਬ ਹੈ ਕਿ ਤੁਹਾਨੂੰ ਸੇਫਟੀ ਆਪ ਕਰਨੀ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਨਾਨੀਆਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਮੁਕਾਬਲਾ ਕਰੋ, ਉਹਦੇ ਨਾਲ ਮੈਂ ਇੱਕ ਅਪੀਲ ਇਹ ਵੀ ਕਰਾਂਗਾ ਕਿ ਆਪ ਦੀ ਸੇਫਟੀ ਦਾ ਬੜਾ ਧਿਆਨ ਰੱਖੋ, ਕਿਉਂਕਿ ਆਪ ਹੀ ਆਪਾਂ ਆਪਣੇ ਜ਼ਿੰਮੇਵਾਰ ਹੈਗੇ ਹਾਂ।
ਕੋਈ ਕਿਸੇ ਦਾ ਸਾਨੀ ਨਹੀਂ ਗਾ। ਜਦੋਂ ਕਿਸੇ ਤੇ ਇੱਕ ਲੋੜ ਪੈ ਜਾਂਦੀ ਹੈ, ਕੋਈ ਕਿਸੇ ਦਾ ਸਾਥ ਨਹੀਂ ਹੁੰਦਾ, ਚਾਹੇ ਕੋਈ ਤੁਸੀਂ ਸਰਕਾਰ ਦੀ ਗੱਲ ਕਰ ਲਓ, ਚਾਹੇ ਪੁਲਿਸ ਦੀ ਗੱਲ ਕਰ ਲਓ, ਬਾਅਦ ਚੋਂ ਹੀ ਆਉਂਦਾ ਜਿਹੜਾ ਆਉਂਦਾ, ਮੌਕੇ ਤੇ ਕੋਈ ਨਹੀਂ। ਹੁਣ ਇਹਨਾਂ ਦਾ ਵੇਖੋ, ਐਡਾ ਬਹਾਦਰੀ ਦਾ ਕੰਮ ਕੀਤਾ, ਸਾਡੀ ਸਰਕਾਰ ਨੂੰ ਨਹੀਂ ਚਾਹੀਦਾ ਸੀ ਕਿ ਇਹੋ ਜਿਹੀ ਜਿਹੜੀ ਭੈਣ ਨਾਲ ਕੰਮ ਕਰਕੇ ਮਿਸਾਲ ਕਾਇਮ ਕੀਤੀ। ਅਸੀਂ ਕੋਈ ਗਲਤ ਵੀਡੀਓ ਹੈ, ਉਹ ਫਟਾਫਟ ਸ਼ੇਅਰ ਕਰਦੇ ਹਾਂ, ਕੋਈ ਨਹੀਂ ਆਉਂਦਾ ਕਿਸੇ ਵੱਲ। ਚੰਗੀ ਵੀਡੀਓ ਵੱਲ ਕੇ ਕੋਈ ਨਹੀਂ ਆਏਗਾ। ਲੋਕੀ ਕਮੈਂਟ ਕਰ ਦੇਣਗੇ ਬਹੁਤ ਵਧੀਆ ਕੰਮ ਕੀਤਾ, ਪਰ ਇੰਨਾ ਕਿਸੇ ਨੇ ਨਹੀਂ ਕਿਹਾ ਕਿ ਉਸ ਭੈਣ ਦੀ ਜਾ ਕੇ ਕੋਈ ਬਾਤ ਪੁੱਛ ਲਈਏ ਕਿ ਉਹਨਾਂ ਦੇ ਘਰ ਦੇ ਹਾਲਾਤ ਕਿੱਦਾਂ ਦੇ ਆ। ਬੰਦਾ ਡਰ ਦਾ ਮਾਹੌਲ ਹੁੰਦਾ। ਅਸੀਂ ਇਕੱਲੇ ਘਰ ਬੈਠੇ ਹੋਈਏ, ਤਿੰਨ ਬੰਦੇ ਕੰਧ ਟੱਪ ਆਉਣ, ਤੁਸੀਂ ਹਾਲ ਵੇਖੋ ਸਾਡਾ ਕੀ ਹੋ ਜਾਂਦਾ। ਅਸੀਂ ਤਾਂ ਅੰਦਰੋਂ ਨਾ ਨਿਕਲੀਏ, ਇਹਨਾਂ ਤਾਂ ਫੇਰ ਵੀ ਭੱਜ ਕੇ ਦਰਵਾਜ਼ਾ ਬੰਦ ਕੀਤਾ ਨਾ, ਅਸੀਂ ਤਾਂ ਅੰਦਰ ਵੜ ਜਾਈਏ ਤੇ ਕੁੰਡੀਆਂ ਲਾ ਲਈਏ ਬੂਹੇ ਦੀਆਂ ਕਿ ਸਮਾਨ ਲੈ ਜਾਓ।
ਬਿਲਕੁਲ, ਤੁਸੀਂ ਤੁਸੀਂ ਕੁੰਡੀ ਦੀ ਗੱਲ ਕੀਤੀ ਆ, ਅਕਸਰ ਅਸੀਂ ਵੀਡੀਓ ਵਿੱਚ ਦੇਖਿਆ, ਸਾਡੇ ਮਨ 'ਚ ਸਵਾਲ ਸੀ ਵੀ ਸ਼ਾਇਦ ਉੱਪਰਲੀ ਕੁੰਡੀ ਬੰਦ ਹੋਈ ਆ ਤੇ ਥੱਲੀ ਕੁੰਡੀ ਖੁੱਲ੍ਹੀ ਆ, ਸ਼ਾਇਦ ਲੱਗਾ ਸੀ ਵੀ ਉਹ ਜ਼ੋਰ ਲਾ ਰਹੇ ਸੀ, ਕੁੰਡੀ ਖੁੱਲ੍ਹ ਸੀ, ਪਰ ਭੈਣ ਦਾ ਕਹਿਣਾ ਵੀ ਕੁੰਡੀ ਖੁੱਲ੍ਹੀ ਸੀ।
ਨਾ ਨਾ, ਮੈਂ ਵੇਖਿਆ ਬਿਲਕੁਲ ਕੁੰਡੀ ਖੁੱਲੀ ਹੀ, ਇਹਨਾਂ ਨੇ ਬੂਹਾ ਬੰਦ ਕੀਤਾ, ਬੂਹਾ ਉਹਨਾਂ ਨੇ ਖੋਲਤਾ, ਮਤਲਬ ਉਹਨਾਂ ਨੇ ਚਾਰ ਪੰਜ ਇੰਚ ਜਿਹੜਾ ਬੂਹਾ ਖੋਲਤਾ ਸੀ ਜ਼ੋਰ ਲਾ ਕੇ, ਤਿੰਨ ਚਾਰ ਵਾਰੀ ਇਹਨਾਂ ਨੇ ਜ਼ੋਰ ਲਾਇਆ।
ਹਾਂ, ਬਿਲਕੁਲ ਕੁੰਡੀ ਖੁੱਲ੍ਹੀ ਸੀ।
ਤੇ ਤੁਸੀਂ ਦੇਖੋ ਜਿਹੜਾ ਸੋਫਾ ਇਹਨਾਂ ਨੇ ਖਿੱਚਿਆ, ਉਹੀ ਗੱਲ ਆ ਗਈ ਨਾ ਫਿਰ ਮਹਾਰਾਜ ਵੱਲੋਂ ਹੀ ਹੈ ਕੋਈ ਤਾਕਤ। ਇਹ ਸੋਫਾ ਤੇ ਬੰਦਾ ਇਕੱਲਾ ਨਹੀਂ ਖਿੱਚ ਸਕਦਾ, ਤਿੰਨ ਬੰਦੇ ਬੂਹੇ ਤੇ ਖਲੋਤੇ ਹੋਣ, ਬੰਦਾ ਸੋਫਾ ਭੱਜ ਕੇ ਖਿੱਚ ਲਵੇ, ਕਦੀ ਦਿਮਾਗ 'ਚ ਹੀ ਨਹੀਂ ਆਉਂਦਾ ਬੰਦੇ ਦਾ। ਇਹੋ ਜਿਹਾ ਸਮਾਂ ਕਦੀ ਸਾਡੇ ਤੇ ਵੀ ਬਣ ਜਾਂਦਾ, ਕੋਈ ਇਹੋ ਜਿਹਾ ਕੋਈ ਐਕਸੀਡੈਂਟ ਹੋ ਜਾਏ ਤਾਂ ਬੰਦੇ ਨੂੰ ਸੋਚ ਨਹੀਂ ਆਉਂਦੀ ਕਰਨਾ ਮੈਂ ਕੀ ਆ। ਤੇ ਐਡਾ ਵੱਡਾ ਕੰਮ ਕਰਨਾ, ਇਹ ਮਹਾਰਾਜ ਵੱਲੋਂ ਹੀ ਇਹਨਾਂ ਦੀ ਕੋਈ, ਮਹਾਰਾਜ ਨੇ ਸਿਰ ਤੇ ਹੱਥ ਰੱਖਿਆ। ਪਰ ਬੜੀ ਹੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਨਸ਼ਾ ਸਾਡੇ Punjab 'ਚ ਇਸ ਹੱਦ ਤੱਕ, ਅਸੀਂ ਹਜੇ ਵੀ ਅੱਖਾਂ ਮੀਟੀ ਜਾਂਦੇ ਹਾਂ, ਹਜੇ ਕਹੀ ਜਾਂਦੇ ਨਹੀਂ ਨਹੀਂ ਠੀਕ ਆ ਮਾਹੌਲ ਠੀਕ ਆ, ਐਸੀ ਗੱਲ ਨਹੀਂ, ਟੀਵੀਆਂ 'ਤੇ ਚੱਲਦਾ ਹੈ, ਖਬਰਾਂ ਹੀ ਚੱਲਦੀਆਂ। ਇਹ ਖਬਰਾਂ ਨਹੀਂ ਚੱਲਦੀਆਂ, ਸਰੇਆਮ ਜੇ ਬੰਦੇ ਘਰਾਂ 'ਚ ਪੈਣ ਲੱਗ ਪਏ, ਕਾਹਦਾ ਡਰ ਖੌਫ ਰਹਿ ਗਿਆ ਤੁਸੀਂ ਦੱਸੋ ਸਰਕਾਰਾਂ ਦਾ। ਇਹ ਮੈਂ ਇੱਕ ਇਸ ਗੱਲਾਂ ਵੱਲ ਮੈਂ ਜਾਣਾ ਨਹੀਂ ਚਾਹੁੰਦਾ, ਪਰ ਲੋਕਾਂ ਦੀਆਂ ਧੀਆਂ ਭੈਣਾਂ ਬੱਚੇ ਇਕੱਲੇ ਘਰਾਂ 'ਚ ਹੈ। ਕੁਛ ਆਪਾਂ ਵੇਖੀਏ ਲੋਕ ਲੋਕੀ ਸਾਡੇ ਸਰਕਾਰਾਂ ਦੀ ਜ਼ਿੰਮੇਵਾਰੀ ਦੇ ਉੱਤੇ ਰਹਿੰਦੇ ਆ ਕਿ ਯਾਰ ਸਰਕਾਰ ਪਿੱਛੇ ਬੈਠੀ ਹੈ, ਅਤੇ ਜੇ ਇੱਦਾਂ ਹੀ ਲੁੱਟ ਲੱਟ ਖੁ ਖੁੱਟ ਕੇ ਲੋਕਾਂ ਨੂੰ ਮਾਰ ਕੁੱਟ, ਉਹਨਾਂ ਚਲੋ ਕਹਿਣਾ ਨਹੀਂ ਚਾਹੀਦਾ ਸੀ, ਜੇ ਬੂਹਾ ਖੁੱਲ੍ਹ ਜਾਂਦਾ, ਜੇ ਇਹ ਵਿਰੋਧ ਕਰਦੇ ਅਤੇ ਇਹਨਾਂ ਦੇ ਸਿਰ 'ਚੋਂ ਕੋਈ ਚੀਜ਼ ਮਾਰ ਦਿੰਦੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਉਹਨਾਂ ਦੇ ਹਥਿਆਰ ਕੋਲ ਸੀ ਅਤੇ ਜ਼ਿੰਮੇਵਾਰ ਕੌਣ ਸੀ? ਫਿਰ ਲੋਕਾਂ ਨੇ ਕਹਿਣਾ ਸੀ ਹਾਂਜੀ ਉਹ ਬੜੀ ਗੱਲ ਹੋਈ, ਮਰ ਗਿਆ, ਅੱਜ ਮਾਰ ਗਏ ਮਾਰ ਗਏ, ਪਰ ਪੁੱਛ ਪਹਿਲਾਂ ਪੁੱਛ ਗਿੱਛ ਕੋਈ ਨਹੀਂ। ਵੀਡੀਓ ਸਾਰੇ ਵੇਖਦੇ ਆ, ਆ ਕੇ ਕਿਸੇ ਨਾਲ ਹੌਸਲਾ ਨਹੀਂ ਕਰਨਾ ਕਿ ਵਾਕਈ ਤੁਸੀਂ ਕੰਮ ਕੀਤਾ, ਅਸੀਂ ਤੁਹਾਡੇ ਘਰ ਦੇ ਕੋਲ ਆ। ਕੋਈ ਸਰਕਾਰੀ ਬੰਦਾ, ਕੋਈ ਅਫਸਰ, ਕੋਈ ਮੁਲਾਜ਼ਮ, ਕੋਈ ਮੰਤਰੀ ਕੋਈ ਘਰ ਆਵੇ, ਕੋਈ ਇਹਨਾਂ ਦਾ ਸਨਮਾਨ ਕਰੇ, ਕੋਈ ਇਹਨਾਂ ਨੂੰ ਆ ਕੇ ਹੱਲਾਸ਼ੇਰੀ ਦੇਵੇ ਕਿ ਆਪਣੇ ਨੰਬਰ ਦੇ ਕੇ ਜਾਵੇ ਕਿ ਸਾਨੂੰ ਲੋੜ ਪਵੇ, ਕੌਣ ਆਊਗਾ? ਤਾਂ ਅਸੀਂ ਤੁਸੀਂ ਆਣਾ।
ਬਿਲਕੁਲ ਜੀ, ਗੱਲ ਕਰੀਏ ਅਨਿਲ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਅਸੀਂ ਦੇਖਿਆ ਵੀ ਲੱਖਾਂ ਲੋਕਾਂ ਨੇ ਵੀਡੀਓ ਦੇਖੀ ਆ, Amrisar ਸਾਹਿਬ ਦੇ ਲੋਕਾਂ ਨੇ ਵੀਡੀਓ ਵੇਖੀ ਆ, ਪਰ ਕੋਈ ਨਹੀਂ ਬੋਲਿਆ। ਅਸੀਂ ਦੇਖਿਆ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਸਪੈਸ਼ਲ ਸੁਲਤਾਨਵਿੰਡ ਰੋਡ ਤੋਂ ਚੱਲ ਕੇ ਆਏ ਹੋ ਵੀ ਅੱਜ ਭੈਣ ਦੇ ਘਰੇ ਜਾਣਾ, ਸਨਮਾਨਿਤ ਕਰਕੇ ਆਉਣਾ। ਭੈਣ ਨੇ ਬੜਾ ਵਧੀਆ ਸੁਨੇਹਾ ਵੀ ਦਿੱਤਾ ਵਾ, ਜਿੱਥੇ ਡਟ ਕੇ ਮੁਕਾਬਲਾ ਵੀ ਕੀਤਾ ਵਾ। ਮੈਂ ਅਕਸਰ ਕਹਿੰਦਾ ਵੀ Punjab ਦੀਆਂ ਭੈਣਾਂ ਜਿਹੜੀਆਂ ਧੀਆਂ ਨੇ, ਉਹ ਸ਼ੇਰਨੀਆਂ ਨੇ, ਕਿਸੇ ਤੋਂ ਘੱਟ ਨਹੀਂ ਆ।
ਬਿਲਕੁਲ
ਤੇ ਅੱਜ ਵਿਖਾਇਆ ਵੀ ਭੈਣ ਨੇ, ਵਿਖਾ ਕੇ ਮਿਸਾਲ ਵਿਖਾਤੀ ਆ। ਭੈਣ ਦਾ ਕਹਿਣਾ ਵੀ ਇਹ ਸੋਫਾ ਐਡਾ ਭਾਰਾ ਵਾ, ਸੈਵਨ ਸੀਟਰ ਸੋਫਾ ਵਾ, ਕਦੀ ਕਦੀ ਕਹਿੰਦੇ ਅਸੀਂ ਸਾਡੇ ਕੋਲ ਅੱਜ ਤੱਕ ਅਸੀਂ ਸਫਾਈ ਨਹੀਂ ਕੀਤੀ ਥੱਲਿਓਂ ਵੀ ਐਡਾ ਭਾਰਾ ਵਾ।
ਜੀ, ਨਾ ਨਾ ਨਾ,
ਪਰ ਪਤਾ ਨਹੀਂ ਉਸ ਟਾਈਮ 'ਤੇ ਗੁਰੂ ਸਾਹਿਬ ਨੇ ਕਿੱਥੋਂ ਇੰਨੀ ਤਾਕਤ ਦਿੱਤੀ, ਕਿੱਥੋਂ ਹਿੰਮਤ ਦਿੱਤੀ ਵੀ ਖਿੱਚ ਕੇ ਲਿਆਂਦੇ, ਤਾਂ ਜੋ ਸੋਫਾ ਗਾੜੀ ਲਾਤਾ, ਉਹ ਤਿੰਨ ਬੰਦਿਆਂ ਕੋਲ ਵੀ ਜਿਹੜਾ ਅੰਦਰ ਨਹੀਂ ਧੱਕਿਆ ਗਿਆ।
ਬਿਲਕੁਲ ਵਾਕਈ। ਤੁਸੀਂ ਦੇਖੋ ਕਿ ਤਿੰਨ ਬੰਦਿਆਂ ਕੋਲ ਧੱਕਿਆ ਨਹੀਂ ਗਿਆ। ਮੈਂ ਬੇਨਤੀ ਕਰਾਂਗਾ ਜਿਹੜੇ ਬੰਦੇ ਥੋੜ੍ਹੇ ਜਿਹਾ ਆਊਟਸਾਈਡਰ ਰਹਿੰਦੇ ਨੇ ਕਿ ਆਪਣੇ ਘਰ ਦੀਆਂ ਜਿਹੜੀਆਂ ਆਪਾਂ ਥੋੜ੍ਹੀ ਕਹਿੰਦੇ ਇਗਨੈਲੀ ਕਰਦੇ ਆ ਕਿ ਨਹੀਂ ਯਾਰ, ਜਾਲੀਆਂ ਜੂਲੀਆਂ ਦੀ ਨਹੀਂ ਲੋੜ, ਕੰਧਾਂ ਨਹੀਂ ਆ। ਉਹ ਸਮਾਂ ਪਹਿਲਾਂ ਹੋਰ ਸੀ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਤੁਸੀਂ ਦੇਖਿਆ ਹੈਗਾ, ਰਣਜੀਤ ਐਵਨਿਊ Amrisar ਚੱਲ ਜਾਈਏ, ਇਹ ਏਰੀਏ 'ਚ ਕੰਧਾਂ ਛੋਟੀਆਂ ਸੀ, ਉਦੋਂ ਗੱਲ ਹੋਰ ਸੀ। ਹੁਣ ਸਮਾਂ ਚੇਂਜ ਹੋ ਗਿਆ। ਹੁਣ ਤਾਂ ਅੰਨੇ ਲੋਕੀ ਨਸ਼ੇ ਦੇ ਵਿੱਚ ਹੋਏ, ਨਸ਼ਾ ਵਿਕਣ ਡਿਆ ਵਾ, ਗੋਲੀਆਂ ਚਿੱਟਾ ਪੀ ਪੀ ਲੋਕੀ ਅੰਨੇ ਹੋਏ, ਸਮਝਦੇ ਨਹੀਂ ਕੁਛ। ਤੁਸੀਂ ਦੇਖੋ, ਅੱਜ ਤੁਸੀਂ ਘਰ ਦੇ ਬਾਹਰ ਆਪਣੀ ਗੱਡੀ ਲਾਓ, ਅੰਦਰੋਂ ਚਾਬੀ ਲੈ ਕੇ ਉਹਦੇ ਬਾਹਰੋਂ ਗੱਡੀ ਗਾਇਬ ਹੋ ਗਈ। ਇਹ ਤੇ ਹਾਲਾਤ ਬਣ ਗਏ ਸਾਡੇ। ਕੋਈ ਬਾਹਰੋਂ ਰਿਸ਼ਤੇਦਾਰ ਵੀ ਆ ਜਾਂਦਾ ਨਾ, ਉਹ ਮੈਨੂੰ ਕਹਿ ਦਿੰਦਾ ਨਾ ਅਸੀਂ ਕਾਰ ਲਾਏ ਬਾਹਰ, ਤੇ ਉਹਨੂੰ ਕਹੀਦਾ ਭਰਾਵਾ ਕਾਰ ਅੰਦਰ ਲਿਆ, ਇਹ ਤੈਨੂੰ ਪਤਾ ਨਹੀਂ Amrisar ਹੈਗਾ ਵਾ। ਇਹ ਹਾਲਾਤ ਸੱਚੀ ਇਹ ਹਾਲਾਤ ਬਣ ਗਏ। ਕਹਿੰਦੇ ਨਹੀਂ ਆਪਾਂ ਭਰਾਵਾ ਕਾਰ ਅੰਦਰ ਲਿਆ, ਕੋਈ ਪਤਾ ਨਹੀਂ ਇਹਦੇ ਬਾਹਰੋਂ ਕਾਰ ਚੱਲ ਗਈ ਤੇ ਤੂੰ ਕਹੇਗਾ ਉਹਦੇ ਘਰ ਗਿਆ ਤੇ ਕਾਰ ਚੱਕੀ ਗਈ ਮੇਰੀ। ਤੇ ਇਹ ਹਾਲਾਤ ਸਾਡੇ ਬਣ ਗਏ ਨੇ। ਇਹ 'ਚ ਕੋਈ ਸੱਚ ਝੂਠ ਨਹੀਂ ਗਾ, ਇਹ ਸੱਚਾਈ ਅੱਜ ਦੇ ਟਾਈਮ ਦੀ। ਤੇ ਇਹ ਭੈਣ ਦੇ ਹਿੰਮਤ ਹੈ ਕਿ ਅੱਜ ਮੋਟਰਸਾਈਕਲ ਕਹਿ ਲਓ, ਮੋਬਾਈਲ ਕਹਿ ਲਓ, ਕਾਰਾਂ ਮਖੌਲ ਹੀ ਬਣ ਗਿਆ। ਔਰ ਲੋਕਾਂ ਨੇ ਗੱਲ ਕਰਨੀ ਬੰਦ ਕਰਤੀ ਹੈ, ਗੱਡੀ ਚੁੱਕੀ ਗਈ, ਕੀ ਕਰ ਕੀ ਕਰੋਗੇ ਤੁਸੀਂ? ਥਾਣੇ ਜਾਓ, ਕੰਪਲੇਂਟ ਲਿਖਾਓ, ਅਗਲਾ ਕੱਚਾ ਕਾਗਜ਼ ਲਿਖ ਲੈਂਦੇ, ਰੱਖ ਲੈਂਦੇ ਆ।
ਪਰ ਗੱਲ ਕਰੀਏ ਬੰਟੀ ਵੀਰ ਜੀ, ਕੀ ਲੱਗਦਾ ਨਹੀਂ ਸੀ ਭੈਣ ਨੂੰ ਸਨਮਾਨਿਤ ਕਰਨਾ ਬਣਦਾ ਸੀ, ਚਾਹੇ ਪੁਲਿਸ ਕਮਿਸ਼ਨਰ ਵੱਲੋਂ Amrisar ਦੀ ਡੀਸੀ ਸਾਹਿਬ ਜਿਹੜੇ ਜਿਹੜੇ ਕਿ ਮੈਡਮ ਨੇ ਡੀਸੀ, ਉਹ ਵੀ ਇੱਕ ਔਰਤ ਨੇ, ਜਦੋਂ ਇੱਕ ਔਰਤ ਇੱਕ ਔਰਤ ਨੂੰ ਸਨਮਾਨਿਤ ਕਰਦੀ ਹੈ, ਕਿਉਂਕਿ ਬੜਾ ਡਟ ਕੇ ਮੁਕਾਬਲਾ ਕੀਤਾ, ਕੋਈ ਬੰਦਾ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਲੱਗਦਾ ਨਹੀਂ ਸੀ ਵੀ ਹਲਕੇ ਦੀ ਐਮਐਲਏ ਜਿਹੜੀ ਆ ਡਾਕਟਰ ਜੀਵਨ ਜੋਤ, ਉਹ ਵੀ ਇੱਕ ਸਨਮਾਨਿਤ ਮਹਿਲਾ ਨੇ, ਕਿ ਲੱਗਦਾ ਵੀ ਇਹਨਾਂ ਨੂੰ ਆ ਕੇ ਸਨਮਾਨਿਤ ਕਰਨਾ ਚਾਹੀਦਾ ਵਾ ਤਾਂ ਕਿ ਬਾਕੀ ਭੈਣਾਂ ਨੂੰ ਵੀ ਹਿੰਮਤ ਮਿਲੇ ਵੇਖ ਕੇ।
ਹਜੇ ਵੀ ਜੀ ਗਰੇਵਾਲ ਸਾਹਿਬ, ਮੈਂ ਹਾਂ ਮਹਿਲਾ ਹੈ, ਬਿਲਕੁਲ। ਧੰਨਵਾਦ ਹੈ ਤੁਹਾਡਾ, ਤੁਸੀਂ ਹਿੰਮਤ ਕੀਤੀ, ਤੁਹਾਡੇ ਚੈਨਲ ਦਾ ਧੰਨਵਾਦ ਹੈ ਜਿਹੜਾ ਇਸ ਤਰ੍ਹਾਂ ਖਬਰਾਂ ਲਾਉਂਦਾ ਵਾ ਪੰਜਾਬੀ ਚੋ ਲੋਕ ਚੈਨਲ। ਤੁਸੀਂ ਦੇਖੋ ਜਿਹੜੇ ਡੀਸੀ ਮੈਮ ਆਏ ਨੇ, ਮੈਂ ਉਹਨਾਂ ਬਾਰੇ ਪਤਾ ਸੁਣਿਆ ਕਿ ਬੜੇ ਵਧੀਆ ਔਰ ਚੰਗੇ ਸੁਭਾਅ ਦੇ ਮਾਲਕ ਨੇ। ਉਹਨਾਂ ਨੂੰ ਸਾਡੀ ਵੀਡੀਓ ਜਾਣੀ ਚਾਹੀਦੀ, ਆਪਾਂ ਖੁਦ ਵੀ ਉਹਨਾਂ ਨੂੰ ਸ਼ੇਅਰ ਕਰਾਂਗੇ ਉਹਨਾਂ ਦੇ ਨੰਬਰ 'ਤੇ, ਤੇ ਇਹਨਾਂ ਨੂੰ ਜਿਹੜਾ ਵਾ ਆ ਕੇ ਆਪਣਾ ਹੌਸਲਾ ਅਫਜ਼ਾਈ ਦੇਣ ਕਿ ਆਪਾਂ ਤੁਹਾਡੇ ਨਾਲ ਖੜਾ ਪ੍ਰਸ਼ਾਸਨ, ਅਗਲਿਆਂ ਨੂੰ ਕੋਈ ਹੌਸਲਾ ਹੋਵੇ। ਜਿਹੜੇ ਬੰਦੇ ਕੰਮ ਕਰਕੇ ਗਏ ਆ ਉਹਨਾਂ ਦੇ ਕੀ ਪਤਾ ਕੀ ਹੁੱਕਾ ਲੱਗੀ ਦਿਮਾਗ ਦੇ ਵਿੱਚ, ਕੋਈ ਵੱਡੀ ਦੁਬਾਰਾ ਕੋਈ ਪਤਾ ਤੇ ਕੋਈ ਨਹੀਂ ਹੁੰਦਾ ਕਿ ਅਗਲਾ ਤਾਂ ਕਹਿੰਦਾ ਇੱਕ ਵਾਰੀ ਕੰਮ ਨਹੀਂ ਹੋਇਆ ਤਾਂ ਅਸੀਂ ਦੁਬਾਰਾ। ਇਹਨਾਂ ਨੂੰ ਜਾ ਕੇ ਇਹਨਾਂ ਦਾ ਥੋੜ੍ਹਾ ਜਿਹਾ ਪਰਿਵਾਰ ਦਾ ਕੋਈ ਸਾਰ ਲੈਣ ਉਹ। ਔਰ ਤੁਸੀਂ ਜਿਹੜੀ ਗੱਲ ਕੀਤੀ ਐਮ ਐਲ ਏ ਮੈਡਮ, ਉਹ ਵੀ ਬੜੇ ਵਧੀਆ ਐਕਟਿਵ ਨੇ ਔਰ ਇਸ ਇਲਾਕੇ ਦੇ ਨੇ, ਜ਼ਰੂਰ ਇਹਨਾਂ ਦੇ ਘਰ ਆਓ। ਅਸੀਂ ਉਹਨਾਂ ਨੂੰ ਵੀਡੀਓ ਸ਼ੇਅਰ ਕਰਾਂਗੇ, ਸਾਰਿਆਂ ਨੂੰ ਸਾਰਿਆਂ ਨੂੰ ਕਰਾਂਗੇ, ਜਿਹਦੇ ਕੋਲੋਂ ਇਹ ਆਪਾਂ ਨੂੰ ਇਹਨਾਂ ਨੂੰ ਹੌਸਲਾ ਵੀ ਦਈਏ ਤੇ ਨਾਲ ਆਪਾਂ ਕੁਛ ਇਹੋ ਜਿਹੀ ਗਾਈਡਲਾਈਨ ਜਾਰੀ ਕਰੀਏ ਕਿ ਜਿਹੜੇ ਬਾਹਰ ਦੇ ਲੋਕ ਆ, ਜਿਹੜੇ ਰਹਿਣ ਦੇ ਆਪਣੇ ਘਰਾਂ ਦੇ ਵਿੱਚ, ਕਈ ਤੁਸੀਂ ਵੇਖ ਲਓ ਇਹੋ ਜਿਹੇ ਘਰ ਵੀ ਹੈ ਜਿਨ੍ਹਾਂ ਦੇ ਬੂਹੇ ਕਮਜ਼ੋਰ ਨੇ, ਨਹੀਂ ਬੂਹੇ ਬੂਹੇ ਮਜ਼ਬੂਤ ਵੀ ਨਹੀਂ ਗੇ ਲੋਕਾਂ ਦੇ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਉਹ ਸਮਾਂ ਚਲਾ ਗਿਆ ਹੁਣ, ਪਹਿਲਾਂ ਸਮਾਂ ਹੋਰ ਸੀ, ਹੁਣ ਅੰਨੀ ਲੁੱਟ ਪਈ ਆ। ਕੋਈ ਆਪਣੀ ਤੁਸੀਂ ਜਾਨ ਦਾ, ਆਪਣੇ ਸਮਾਨ ਦਾ, ਬੱਚਿਆਂ ਦਾ ਖੁਦ ਜ਼ਿੰਮੇਵਾਰ ਜੇ। ਤੁਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਕਿ ਪੁਲਿਸ ਬੈਠੀ ਆ ਜਾਂ ਕੋਈ ਪ੍ਰਸ਼ਾਸਨ ਬੈਠਾ। ਆਪ ਦਾ ਧਿਆਨ ਰੱਖੋ। ਆਹ ਹਾਲਾਤ ਹੋ ਗਏ ਆ ਕਿ ਤੁਹਾਨੂੰ ਬਾਜ਼ਾਰ 'ਚ, ਘਰ ਦੇ ਵਿੱਚ ਕੋਈ ਸੇਫਟੀ ਨਹੀਂ ਰਹਿ ਗਈ। ਇਹਨਾਂ ਦਾ ਬੜਾ ਵੱਡਾ ਵੱਡਾ ਕਦਮ ਸੀਗਾ ਕਿ ਇਹਨਾਂ ਨੇ ਜਿਹੜਾ ਉਹਨਾਂ ਦਾ ਸਾਹਮਣਾ ਕੀਤਾ, ਨਹੀਂ ਤਾਂ ਮੈਂ ਮੰਨਦਾ ਤਿੰਨ ਲੁਟੇਰਿਆਂ ਦਾ ਮੁਕਾਬਲਾ ਕੱਲਾ ਕੀ ਦੋ ਬੰਦੇ ਵੀ ਨਹੀਂ ਕਰ ਸਕਦੇ ਜਿਨ੍ਹਾਂ ਦੇ ਹੱਥ ਹਥਿਆਰ ਹੋਣ। ਇੱਕ ਲੇਡੀਜ਼ ਦੀ ਆਪਾਂ ਆਮ ਤੌਰ ਕਹਿ ਦਿੰਦੇ ਹਾਂ ਕਿ ਮਰਦਾਂ ਨਾਲੋਂ ਜਨਾਨੀਆਂ ਕਮਜ਼ੋਰ ਹੈ, ਪਰ ਵਾਕਈ ਮੈਂ ਕਹਿੰਦਾ ਵਾਂ ਇਹਨਾਂ ਦੇ ਵਿੱਚ ਮਾਈ ਭਾਗੋ ਦੀ ਤਸਵੀਰ ਅੱਜ ਆਪਾਂ ਵੇਖਣ ਨੂੰ ਮਿਲਦੀ ਹੈ। ਗਾਣਿਆਂ 'ਚ ਸੁਣੀਆਂ ਸੀ, ਉਹ ਤੇ ਐਵੇਂ ਇੱਕ ਆਪਣੇ ਗਾਣੇ ਵੇਚਣ ਵਾਸਤੇ ਉਹਨਾਂ ਨੇ ਕਰਤਾ ਉਹਨਾਂ ਨਾਲ ਜਿਹੜੀ ਸਮਾਨਤਾ ਵਾ।
ਪਰ ਅਸਲ ਦੇ ਵਿੱਚ ਵਾਕਈ, ਔਰ ਤੁਸੀਂ ਦੇਖੋ ਭੈਣ ਜੀ ਹੁਣੀ ਚੰਗੇ ਸੁਭਾਅ ਦੇ ਮਾਲਕ ਹੈ, ਆਪੇ ਫਿਰ ਇਹੋ ਜਿਹੇ ਬੰਦਿਆਂ ਦਾ ਉੱਤੇ ਮਾਲਕ ਆਪਣੇ ਨਿੱਕੇ ਨਿੱਕੇ ਇਹਨਾਂ ਦੇ ਬੱਚੇ ਆ, ਅਤੇ ਜੇ ਇਹਨਾਂ ਨੂੰ ਕੁਛ ਹੋ ਜਾਂਦਾ ਤਾਂ ਬੱਚਿਆਂ ਦਾ, ਮੈਂ ਤਾਂ ਇਹ ਹੈਰਾਨ, ਮੇਰੇ ਆਪਣੇ ਦੋ ਛੋਟੇ ਬੱਚੇ, ਜਦੋਂ ਅਸੀਂ ਇਹਨਾਂ ਵੱਲ ਵੇਖਦੇ ਹਾਂ ਕਿ ਜੇ ਕੋਈ ਹੋ ਜਾਵੇ ਮਾਂ ਪਿਓ ਨੂੰ ਅਤੇ ਪਿੱਛੋਂ ਬੱਚਿਆਂ ਨੂੰ ਤਾਂ ਕੋਈ ਵੀ ਨਹੀਂ ਸਾਂਭਣ ਵਾਲਾ ਹੁੰਦਾ। ਕੌਣ ਕਿਸੇ ਨੂੰ ਸਾਰ ਲੈਂਦਾ ਬੱਚਿਆਂ ਦੀ? ਕੋਈ ਨਹੀਂ ਲਾ। ਇਹਨਾਂ ਨੂੰ ਕਹੋ ਕਿ ਇਹਨਾਂ ਦੇ ਸਿਰ 'ਤੇ ਪਈ ਸੀ ਅਤੇ ਮਹਾਰਾਜ ਇਹਨਾਂ ਨੂੰ ਸ਼ਕਤੀ ਦਿੱਤੀ, ਹੱਥ ਦੇ ਕੇ ਉੱਤੇ, ਅਤੇ ਇਹਨਾਂ ਨੂੰ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਔਰਤ ਤੋਂ ਚੰਡੀ ਦਾ ਰੂਪ, ਭਗਵਤੀ ਦਾ ਰੂਪ ਬਣਾ ਕੇ ਅਤੇ ਇਹਨਾਂ ਦੀ ਰਕਸ਼ਾ ਕੀਤੀ ਹੈ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅਸੀਂ ਇਸ ਤਰ੍ਹਾਂ ਦੀਆਂ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਮਹਿਲਾਵਾਂ ਵਾ ਉਹਨਾਂ ਨੂੰ, ਅੱਜ ਕੱਲ੍ਹ Punjab ਪੁਲਿਸ ਦੀ ਭਰਤੀਆਂ ਨਿਕਲੀਆਂ ਵਾ ਜੀ, ਅਤੇ ਇਹੋ ਜਿਹੇ ਇਹੋ ਜਿਹੀਆਂ ਲੋੜ ਹੈ ਇਹਨਾਂ ਦੀਆਂ ਕਿ ਹੋਰ ਕੌਣ ਉੱਥੇ ਚਾਹੀਦਾ ਸਾਨੂੰ ਇਹੋ ਜਿਹੀਆਂ ਲੋ ਜਿਹੜੀ ਸਰਕਾਰੀ ਮਹਿਕਮਿਆਂ ਦੇ ਵਿੱਚ ਇਹੋ ਜਿਹੇ ਜਾਂਦੇ ਆ ਅਤੇ ਉਹ ਕੱਲ੍ਹ ਨੂੰ ਉਹਨਾਂ ਫਾਇਦਾ ਹੀ ਦੇਣਗੇ, ਕਿਸੇ ਨੂੰ ਨੁਕਸਾਨ ਨਹੀਂ ਕਿਸੇ ਗੱਲ ਦਾ। ਅਤੇ ਕਿਉਂ ਨਾ ਆਪਾਂ ਇਹੋ ਜਿਹੇ ਬੰਦਿਆਂ ਨੂੰ ਇੱਕ ਇੱਕ ਨਾਲੇ ਇਹਨਾਂ ਦਾ ਸਨਮਾਨ ਹੋ ਜਾਏਗਾ ਅਤੇ ਨਾਲੇ ਉਹਨਾਂ ਦੇ ਘਰ ਦੇ ਵਿੱਚ ਕੋਈ ਨੌਕਰੀ ਮਿਲੇ, ਜ਼ਰੂਰ ਚਾਹੀਦਾ ਜੀ ਇਹ ਕੰਮ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਗੱਲਬਾਤ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਜਿਹੜੇ ਕਿ ਬੰਟੀ ਵੀਰ ਜੀ ਆ, ਇਹਨਾਂ ਵੱਲੋਂ ਅੱਜ ਭੈਣ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਧੰਨਵਾਦੀ ਹਾਂ ਵੀਰ ਦੇ ਤੇ ਖਾਸ ਕਰਕੇ Punjab ਪੁਲਿਸ ਦੇ Amrisar ਦੇ ਸੀਪੀ ਸਾਹਿਬ, ਜਿਹੜੇ ਕਿ ਪੁਲਿਸ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਵੀ ਇਸ ਭੈਣ ਨੂੰ ਸਨਮਾਨਿਤ ਕੀਤਾ ਜਾਵੇ ਬਹਾਦਰੀ ਕਰਕੇ। ਤੇ Amrisar ਦੇ ਡੀਸੀ ਸਾਹਿਬ ਜਿਹੜੇ ਸਾਡੀ ਮੈਡਮ ਆਏ ਨੇ, ਬਹੁਤ ਵਧੀਆ ਨੇ, ਬੜੇ ਇਮਾਨਦਾਰ ਤੇ ਵਧੀਆ ਅਫਸਰ ਨੇ। ਉਹਨਾਂ ਨੂੰ ਵੀ ਬੇਨਤੀ ਆ ਵੀ ਭੈਣ ਦੇ ਬਹਾਦਰੀ ਨੂੰ ਦੇਖਦੇ ਹੋਏ ਉਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਤੇ ਖਾਸ ਕਰਕੇ ਹਲਕੇ ਦੇ ਐਮਐਲਏ ਡਾਕਟਰ ਜੀਵਨ ਜੋਤ, ਜਿਹੜੇ ਕਿ ਇਸ ਹਲਕੇ ਦੇ ਐਮਐਲਏ ਵੀ ਨੇ, ਤੇ ਇਹ ਭੈਣ ਦਾ ਵੀ ਹਲਕਾ ਉਸੇ ਇਲਾਕੇ 'ਚ ਪੈਂਦਾ Verka ਵਿੱਚ, ਤੇ ਭੈਣ ਨੂੰ ਸਨਮਾਨਿਤ ਕਰਨਾ ਚਾਹੀਦਾ ਤੇ ਉਹਨਾਂ ਭੈਣਾਂ ਨੂੰ ਸੁਨੇਹਾ ਦੇਣਾ ਚਾਹੀਦਾ ਵਾ। ਤੇ ਖਾਸ ਕਰਕੇ ਉਹਨਾਂ ਵੀਰਾਂ ਨੂੰ ਜਿਹੜੇ ਕਹਿੰਦੇ ਨੇ ਵੀ ਔਰਤ ਕਮਜ਼ੋਰ ਹੁੰਦੀ ਆ ਬੰਦੇ ਨਾਲੋਂ, ਪਰ ਤੁਸੀਂ ਦੇਖ ਲਿਆ ਔਰਤ ਕਮਜ਼ੋਰ ਨਹੀਂ ਆ, ਬੰਦੇ ਨਾਲੋਂ ਕਿਤੇ ਤਾਕਤਵਰ ਆ। ਤਿੰਨ ਤਿੰਨ ਬੰਦਿਆਂ ਦਾ ਮੁਕਾਬਲਾ ਕੀਤਾ ਭੈਣ ਨੇ, ਤੇ ਇਸ ਕਰਕੇ ਸਾਡੀ ਵੀ ਇਸ ਭੈਣ ਨੂੰ ਵਧਾਈ ਆ, ਕਿਉਂਕਿ ਅੱਜ ਇਸ ਪਰਿਵਾਰ ਵਿੱਚ ਪਹੁੰਚੇ ਆ, ਭੈਣ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਬੰਟੀ ਵੀ ਵੱਲੋਂ ਸਪੈਸ਼ਲ ਆ ਕੇ। ਤੇ ਖਾਸ ਕਰਕੇ ਉਹਨਾਂ ਭੈਣਾਂ ਨੂੰ ਸੁਨੇਹਾ ਦਿੱਤਾ ਭੈਣ ਨੇ ਵੀ ਜਦੋਂ ਕਿਤੇ ਅਜਿਹਾ ਸਮਾਂ ਆ ਜੇ, ਕਿਤੇ ਮਾੜਾ ਸਮਾਂ ਆ ਜੇ, ਘਬਰਾਇਆ ਨਾ ਕਰੋ, ਡਟ ਕੇ ਮੁਕਾਬਲਾ ਕਰਿਆ ਕਰੋ। ਤੁਹਾਡੇ ਮੁਕਾਬਲੇ ਦੇ ਨਾਲ ਹੀ, ਤੁਹਾਡੀ ਹਿੰਮਤ ਦੇ ਨਾਲ ਹੀ ਤੁਹਾਡੀ ਜਾਨ ਬਚ ਸਕਦੀ ਆ, ਤੇ ਜੋ ਭੈਣ ਨੇ ਕਰਕੇ ਵਿਖਾਇਆ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ Amrisar ਦੇ Verka ਦੀਆਂ, ਸਟਾਰ ਐਵਨਿਊ ਦੀਆਂ। ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਤਿੰਨ ਲੁਟੇਰੇ ਕੰਧਾਂ ਟੱਪ ਕੇ ਅੰਦਰ ਆਉਂਦੇ ਨੇ ਤੇ ਕਿਸ ਤਰ੍ਹਾਂ ਜਾਲੀਆ ਦਰਵਾਜ਼ਾ ਖੋਲ੍ਹਦੇ ਨੇ, ਤੇ ਭੈਣ ਦਾ ਆਹ ਦਰਵਾਜ਼ਾ ਕਿਸ ਤਰ੍ਹਾਂ ਧੱਕਾ ਲਾ ਕੇ ਉਹ ਤਿੰਨਾਂ ਬੰਦਿਆਂ ਦਾ ਮੁਕਾਬਲਾ ਕਰਦੀ ਆ, ਜਿਹੜੀ ਇੱਕ ਬਹਾਦਰ Punjab ਦੀ ਸ਼ੇਰਨੀ ਕਰ ਸਕਦੀ ਹੈ। ਇਸ ਕਰਕੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਭੈਣ ਨੂੰ ਵੀ ਹੌਸਲਾ ਮਿਲ ਸਕੇ ਉਹਨਾਂ ਜਿਹੜਾ ਬਹਾਦਰੀ ਦਾ ਕੰਮ ਕੀਤਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, Amrisar.